ਕੋਈ ਵੀ ਭੂਮਿਕਾ ਦੇਣ ਦੀ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਉਹ ਇਸ ਕਰਕੇ ਨਹੀਂ ਹੈਗੇ ਕਿ ਸੋਸ਼ਲ ਮੀਡੀਆ ਤੇ ਜਿਹੜਾ ਸਾਡਾ ਵੀਰ ਹਰਜਿੰਦਰ ਸਿੰਘ ਹੈ ਇੱਕ ਯੂ ਟਰਨ ਮਾਰਨ ਲੱਗਿਆ ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਹੈ ਔਰ ਇੰਨੇ ਕੁ ਰਿਊਮਰ ਫਲਾਏ ਗਏ ਸੋਸ਼ਲ ਮੀਡੀਆ ਦੇ ਉੱਪਰ ਟਿਕਟੌਕ ਫੇਸਬੁੱਕ ਇੰਸਟਾਗ੍ਰam YouTube ਕਿ ਜਿਹੜੇ ਅਸਲੀ ਤੱਤ ਸੀਗੇ ਉਹ ਤੇ ਲੋਕਾਂ ਤੱਕ ਪਹੁੰਚਾ ਹੀ ਨਹੀਂ ਜਿਹੜੇ ਪਰਿਵਾਰਕ ਮੈਂਬਰ ਸੀਗੇ ਜਿਹੜੇ ਸਕੇ ਸਬੰਧੀ ਸੀਗੇ ਜਿਹੜੇ ਵਾਕਿਆ ਹੀ ਇਸ ਅੱਜ ਘਟਨਾ ਨੂੰ ਲੈ ਕੇ ਸਦਮੇ ਦੇ ਵਿੱਚ ਨੇ ਉਹ ਤੇ ਕੈਮਰੇ ਸਾਹਮਣੇ ਆਈ ਨਹੀਂ ਉਹਨਾਂ ਦੀ ਤਾਂ ਕਿਸੇ ਨੇ ਸੁਣੀ ਨਹੀਂ ਅਸੀਂ ਟਿਕਟੋਕ ਦੇ ਉੱਪਰ ਕੋਈ ਵੀ ਬਿਨਾ ਪਰਿਵਾਰ ਦੀ ਇਜਾਜ਼ਤ ਤੋਂ ਕੋਈ ਗੋ ਫੰਡ ਰੇਜ਼ ਕਰ ਰਿਹਾ ਤੇ ਕੋਈ ਪਟੀਸ਼ਨਾਂ ਪਾ ਰਿਹਾ ਸਮਝ ਨਹੀਂ ਆ ਰਹੀ ਕਿ ਕੀਤਾ ਕੀ ਜਾਵੇ ਇਸ ਕਰਕੇ ਪ੍ਰਾਈਮ ਪੰਜਾਬ ਟੀਵੀ ਦੀ ਪੂਰੀ ਟੀਮ ਨੇ ਇੱਕ ਪਹੁੰਚ ਕੀਤੀ ਕਿਉਂਕਿ ਸਾਡਾ ਵੀ ਐਥੀਕਲੀ ਇਹ ਫਰਜ਼ ਬਣਦਾ ਹੈ ਕਿ ਸਹੀ ਤੱਥ ਚਾਹੇ ਉਹ ਭਾਰਤੀ মিডিਆ ਹੈ ਪੰਜਾਬ ਦਾ মিডিਆ ਹੈ ਜਾਂ ਫਿਰ ਅਮਰੀਕਾ ਕੈਨੇਡਾ ਆਸਟ੍ਰੇਲੀਆ ਇੰਗਲੈਂਡ ਦੇ ਵਿੱਚ ਸਾਡੇ ਜਿਹੜੇ ਵੀਰ ਕੰਮ ਕਰ ਰਹੇ ਨੇ ਉਹਨਾਂ ਤੱਕ ਅਸਲ ਅਸਲੀਅਤ ਪਹੁੰਚਾਈ ਤਾਂ ਜਾਵੇ ਬਾਈ ਜੀ ਪਰਿਵਾਰ ਕੀ ਚਾਹੁੰਦਾ ਹੈਗਾ ਪਰਿਵਾਰ ਪਟੀਸ਼ਨਾਂ ਪਵਾ ਰਿਹਾ ਹੈ ਪਰਿਵਾਰ ਗੋ ਫੰਡ ਰੇਸ ਕਰ ਰਿਹਾ ਹੈ ਜਾਂ ਫਿਰ ਪਰਿਵਾਰ ਸਦਮੇ ਦੇ ਵਿੱਚ ਹੈ ਇਹਨਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਪਰਿਵਾਰਕ ਦੇ ਨਜ਼ਦੀਕੀ ਮੈਂਬਰ ਮੇਰੇ ਨਾਲ ਮੌਜੂਦ ਹੈਗੇ ਨੇ ਜਿਹੜੇ ਹਰਜਿੰਦਰ ਨਾਲ ਰਹਿੰਦੇ ਹੈਗੇ ਨੇ ਜਿਹੜੇ ਹਰਜਿੰਦਰ ਨੂੰ ਜਾਣਦੇ ਹੈਗੇ ਨੇ ਜਾਂ ਹਰਜਿੰਦਰ ਦੇ ਪਿੰਡ ਦੇ ਹੈਗੇ ਨੇ ਇਹ ਸਾਰੇ ਸਾਡੇ ਟੱਕਾਂ ਵਾਲੇ ਵੀਰ ਕੁਛ ਕਿ ਇੱਥੇ ਮੌਜੂਦ ਹੈਗੇ ਨੇ ਗੱਲਬਾਤ ਸ਼ੁਰੂ ਕਰਦੇ ਆਂ ਭਾਜੀ ਵੈਗੂ ਜੀ ਕਾ ਖਾਲਸਾ ਵੈਗੂ ਜੀ ਕੀ ਫਤਿਹ ਜੀ ਆਹ ਭਾਜੀ ਆਪਣਾ ਸ਼ੁਭਨਾਮ ਤੇ ਤੁਸੀਂ ਹਰਜਿੰਦਰ ਸਿੰਘ ਤੇ ਕੀ ਲਗਦੇ ਮੇਰਾ ਨਾਮ ਅਵਿਉ ਸਿੰਘ ਹੈ ਜੀ ਹਰਜਿੰਦਰ ਸਿੰਘ ਮੇਰਾ ਫਰੈਂਡ ਹੀ ਲੱਗਦਾ ਜੀ ਬਹੁਤ ਕਲੋਸਲੀ ਫਰੈਂਡ ਹੈ ਸ਼ੁਰੂ ਤੋਂ ਇਕੱਠੇ ਰਹੇ ਆਂ ਸੀ ਠੀਕ ਹੈ ਜੀ ਹਾਂ ਜੀ ਤੇ ਬਾਕੀ ਹਰਨੀਤ ਸਿੰਘ ਮੇਰਾ ਬ੍ਰਦਰ ਇਨ ਲਾਅ ਹੈ ਨਾਲ ਜਿਹੜਾ ਕੋ-ਡਰਾਈਵਰ ਸੀਗਾ ਕੋ-ਡਰਾਈਵਰ ਹਾਂ ਜੀ ਉਹ ਮੇਰਾ ਬ੍ਰਦਰ ਇਨ ਲਾਅ ਹੈ ਜੀ ਸਭ ਤੋਂ ਪਹਿਲਾਂ ਇੱਥੋਂ ਸ਼ੁਰੂਆਤ ਕਰ ਲੈਨੇ ਕਿਉਂਕਿ ਰਿਊਮਰਾਂ ਦੀ ਜਦੋਂ ਮੈਂ ਗੱਲ ਕੀਤੀ ਨਾ ਤਾਂ ਉਸ ਹਰਨੀਤ ਨੂੰ ਕਿਹਾ ਜਾ ਰ ਇਹ ਜੀ ਸਿਰਫ ਲਾਲੋ ਵੀ ਜਿੱਦਣ ਇਹਨਾਂ ਨੇ ਟਰੱਕ ਚਲਾਉਣਾ ਸ਼ੁਰੂ ਕੀਤਾ ਆ ਮੇਰੇ ਥਰੂ ਹੀ ਹਰਨੀਤ ਨੂੰ ਮੈਂ ਇਹਦੇ ਨਾਲ ਮਿਲਵਾਇਆ ਹਰਜਿੰਦਰ ਦੇ ਨਾਲ ਇਸ ਤੋਂ ਪਹਿਲਾਂ ਕੋਈ ਬ੍ਰਦਰ ਵਾਲਾ ਕੋਈ ਰਿਲੇਸ਼ਨ ਨਹੀਂ ਆ ਜਾਣਦੇ ਨਹੀਂ ਸੀਗੇ ਇੱਕ ਦੂਜੇ ਨੂੰ ਇਹ ਸਾਰਾ ਸਰ ਝੂਠ ਹੈ ਜੀ ਗਲਤ ਅਲੀਗੇਸ਼ਨ ਆ ਗਲਤ ਹੈ ਜੀ ਇਹ ਸਿਰਫ ਇੱਕ ਇੱਕ ਡਰਾਈਵਰ ਸੀਗੇ ਟੀਮ ਸੀਗੀ ਇੱਕ ਤੇ ਜੋ ਕਿ ਲਾਲੋ ਵੀ ਤਿੰਨ ਚਾਰ ਮਹੀਨੇ ਪਹਿਲਾਂ ਇਹਨਾਂ ਨੇ ਚਲਾਉਣਾ ਸ਼ੁਰੂ ਕੀਤਾ ਉਦੋਂ ਇੱਕ ਦੂਜੇ ਨੂੰ ਜਾਣਨਾ ਸ਼ੁਰੂ ਕੀਤਾ ਭਰਾ ਵਾਲੀ ਗੱਲ ਸਾਰਾ ਸਰ ਝੂਠ ਝੂਠ ਹੈ ਇੱਕ ਮੈਂ ਦਰਸ਼ਕਾਂ ਨੂੰ ਗੱਲ ਕਲੀਅਰ ਕਰ ਦੇ ਚਾਹਾਂ ਦਰਸ਼ਕੋ ਅਸੀਂ ਅੱਜ ਤੋਂ 5-7 ਦਿਨ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਉਹਦੇ 'ਚ ਕਿਹਾ ਸੀਗਾ ਕਿ ਗਲਤੀਆਂ ਹੋ ਜਾਂਦੀਆਂ ਨੇ ਗਲਤੀਆਂ ਕੀਤੀਆਂ ਨਹੀਂ ਜਾਂਦੀਆਂ ਮਾੜਾ ਸਮਾਂ ਕਿਸੇ ਤੇ ਵੀ ਪਾਰੀ ਪੈ ਜਾਂਦਾ ਹੈ ਪਿੱਛੇ ਜਿਹੇ ਹਾਦਸਾ ਗਸਤਰ ਹੋਇਆ ਜਾਜ ਕਿਸ ਦੀ ਗਲਤੀ ਸੀ ਉਹ ਸਿਰਫ ਇੱਕ ਹਾਸਾ ਹੋ ਗਿਆ ਕਿ ਸੈਂਕੜੇ ਲੋਕਾਂ ਦੀ ਜਾਨ ਚਲੇ ਗਈ ਮਾੜੇ ਸਮੇ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਆ ਜਾਂਦਾ ਹੁੰਦਾ ਜੇ ਪਰ ਤੁਸੀਂ ਬੜੇ ਫੁੱਲ ਪਾਏ ਉਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਬੜੀਆਂ ਗਾਲਾਂ ਕੱਢੀਆਂ ਕੋਈ ਗੱਲ ਨਹੀਂ ਗਾਲਾਂ ਕੱਢਣਾ ਤੁਹਾਡਾ ਇੱਥੇ ਹੋ ਸਕਦਾ ਹੈ ਸੱਚੀ ਗੱਲ ਕਰਨਾ ਸਾਡਾ ਅਥੀ ਹੋ ਸਕਦਾ ਅਸੀਂ ਆਪਣਾ ਕੰਮ ਕਰਦੇ ਆ ਤੁਸੀਂ ਆਪਣਾ ਕੰਮ ਕਰਿਓ ਬਾਈ ਜੀ ਮੈਂ ਜਾਨਣਾ ਚਾਹਾਂਗਾ ਹਰਜਿੰਦਰ ਦੇ ਬਾਰੇ ਦੇ ਵਿੱਚ ਕਿ ਹਰਜਿੰਦਰ ਕਿਸ ਤਰ੍ਹਾਂ ਦਾ ਨੌਜਵਾਨ ਸੀਗਾ ਤੁਹਾਡੇ ਨਾਲ ਵਿਚਰਦਾ ਰਿਹਾ ਤੁਹਾਡੇ ਨਾਲ ਪ੍ਰੇਮ ਪਿਆਰ ਹੋਵੇਗਾ ਕਿਉਂਕਿ ਜਦੋਂ ਇੱਕ ਫੋਟੋ ਆਉਂਦੀ ਨਾ ਜੀ ਉਦੋਂ ਲੋਕ ਕੁਝ ਜਿਹੜੇ ਟਿਕਟੋਕ ਦੇ ਵਿਦਵਾਨ ਹੈਗੇ ਨੇ ਉਹ ਕਹਿੰਦੇ ਨੇ ਲੈ ਇਹਨੂੰ ਤਾਂ ਕੋਈ ਪਰਵਾਹ ਹੀ ਨਹੀਂ ਸੀ ਜੀ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਜੀ ਹਰਜਿੰਦਰ ਸਿੰਘ ਨੂੰ ਮੈਂ 2019 ਤੋਂ 2019 ਤੋਂ ਜਾਣਦਾ ਆ ਜੀ ਮੈਂ ਜਿੰਨਾ ਉਹਨੂੰ ਜਾਣਦਾ ਜਿੰਨਾ ਉਹਨੂੰ ਪੜਿਆ ਜਿੰਨਾ ਉਹਦੇ ਬਾਰੇ ਦੱਸ ਸਕਦਾ ਮੈਂ ਗਰੰਟੀ ਨਾਲ ਇਹ ਚੀਜ਼ ਕਹਿ ਸਕਦਾ ਸਭ ਤੋਂ ਨਾਈਸ ਪਰਸਨ ਸੀਗਾ ਸਾਡੇ ਗਰੁੱਪ ਦੇ ਵਿੱਚ ਕਿਸੇ ਨੂੰ ਛੋਟਾ ਵੱਡਾ ਭਰਾ ਤੋਂ ਬਿਨਾ ਉਹ ਬੰਦਾ ਬੋਲਦਾ ਨਹੀਂ ਵੀਰ ਜੀ ਤੋਂ ਬਿਨਾ ਕਦੇ ਉਹ ਬੰਦਾ ਬੋਲਿਆ ਨਹੀਂ ਕਦੇ ਉਹ ਬੰਦੇ ਨੇ ਨਸ਼ੇ ਨੂੰ ਹੱਥ ਨਹੀਂ ਲਾਇਆ ਵੈਜੀਟੇਰੀਅਨ ਬੰਦਾ ਉਹ ਕਦੇ ਨੌਨ ਵੈਜ ਤੱਕ ਨਹੀਂ ਉਹ ਬੰਦੇ ਨੇ ਖਾਧਾ ਜੀ ਸੋ ਕੰਮ ਕਰਨ ਵਾਲਾ ਮਿਹਨਤੀ ਆਪਣੇ ਪਰਿਵਾਰ ਬਾਰੇ ਸੋਚਣ ਵਾਲਾ ਬੰਦਾ ਸੀਗਾ ਜੀ ਉਹ ਤੇ ਉਹਨੂੰ ਅੱਜ ਕਿਤੇ ਦਾ ਕਿਤੇ ਪਹਚਾ ਦਿੱਤਾ ਗਿਆ ਸਿਰਫ ਇੱਕ ਝੂਠੇ ਅਲੀਗੇਸ਼ਨਾਂ ਤੇ ਕਿਸੇ ਦੇ ਝੂਠ ਨੂੰ ਸੱਚ ਮੰਨ ਕੇ ਸਾਡੇ ਲੋਕਾਂ ਨੇ ਬਹੁਤ ਜ਼ਿਆਦਾ ਫੁਲਾਇਆ ਜਿੰਨਾ ਅਸੀਂ ਉਸ ਬੰਦੇ ਨੂੰ ਜਾਣਦੇ ਆ ਜੇ ਗੱਲ ਆਪਾਂ ਉਹਦੇ ਇਨਸੀਡੈਂਟ ਦੀ ਕਰਦੇ ਆ ਹੁਣ ਉਹਨੂੰ ਅਸੀਂ ਜਾਣਦੇ ਆ ਮੈਂ ਉਹਨੂੰ ਜਾਣਦਾ ਆ ਜਦ ਮੈਂ ਉਹ ਡੈਸ਼ ਕੈਮ ਦੀ ਵੀਡੀਓ ਦੇਖੀ ਆ ਜਦੋਂ ਐਕਸੀਡੈਂਟ ਹੋ ਗਿਆ ਜਦੋਂ ਗੱਡੀ ਆ ਕੇ ਵਿੱਚ ਉਹਦੇ ਵੱਜੀ ਆ ਉਹ ਟੋਟਲ ਸ਼ੌਕ ਦੇ ਵਿੱਚ ਸੀਗਾ ਜੀ ਤੁਸੀਂ ਉਹਦੇ ਚਿਹਰੇ ਤੋਂ ਪੜ ਸਕਦੇ ਆ ਉਹਦਾ ਬਿਲਕੁਲ ਰੰਗ ਉੱਡ ਚੁੱਕਿਆ ਸੀਗਾ ਜੀ ਠੀਕ ਹੈ ਜੀ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਲੋਕਾਂ ਨੇ ਕਿਹੜੇ ਹਿਸਾਬ ਨਾਲ ਉਹਨੂੰ ਜੱਜ ਕਰ ਲਿਆ ਕਿ ਉਹਨੇ ਕੋਈ ਇਮੋਸ਼ਨ ਹੀ ਨਹੀਂ ਸ਼ੋਅ ਕੀਤੇ ਉਹ ਤਾਂ ਬਿਲਕੁਲ ਜਿੱਦਾਂ ਇੱਕਦਮ ਬੰਦੇ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਜਾਣੀ ਉਹ ਕੰਮ ਹੋਇਆ ਮੈਂ ਖੁਦ ਟਰੱਕ ਚਲਾਉਣਾ ਮਾੜਾ ਜਿਹਾ ਟਰੱਕ ਐਂ ਖਿਲਜੋਵੇ ਨਾ ਸਾਡੇ ਕੋਲ ਤੇ ਦਿਲ ਕੰਬ ਜਾਂਦਾ ਜੀ ਠੀਕ ਹੈ ਜੀ ਹੋਣ ਸਾਨੂੰ ਉਹ ਚਿਹਰੇ ਤੋਂ ਸਾਰਾ ਸਰ ਤੇ ਸਾਫ ਸਾਫ ਦੇਖ ਰਿਹਾ ਕਿ ਉਸੇ ਟਾਈਮ ਸ਼ੋਕ ਦੇ ਵਿੱਚ ਚਲਾ ਗਿਆ ਜਿੱਦਾਂ ਕਿ ਤੁਸੀਂ ਸਟਿਲ ਅੱਜ ਦੇਖ ਸਕਦੇ ਆ ਜੀ ਅੱਜ ਵੀ ਤਾਂ ਉਹਨੇ ਸਿਰਥ ਨੀਵਾ ਹੀ ਕੀਤਾ ਹੋਇਆ ਅੱਜ ਕਿੰਨੇ ਕੋਈ ਮੋਸ਼ਨ ਦੇਖਦੇ ਆ ਇਹਨਾਂ ਨੂੰ ਬਿਲਕੁਲ ਜੋ ਇਮੋਸ਼ਨ ਉਹਦੇ ਪਹਿਲੇ ਦਿਨ ਤੋਂ ਸੀ ਉਹੀ ਅੱਜ ਤੋਂ ਨੇ ਉਹਨੇ ਸੋਚਿਆ ਹੀ ਨਹੀਂ ਸੀਗਾ ਕਿ ਕਦੇ ਜ਼ਿੰਦਗੀ ਦੇ ਵਿੱਚ ਆਹ ਵੀ ਮੋੜ ਆਊਗਾ ਕਿ ਮੈਨੂੰ ਐਸ ਦੁੱਖ ਭਰੇ ਸਮੇਂ ਦੇ ਵਿੱਚੋਂ ਲੰਘਣਾ ਪਊਗਾ ਜੀ ਉਹ ਬਹੁਤ ਜਿਆਦਾ ਐਸ ਟਾਈਮ ਡਿਪਰੈਸਡ ਲਾ ਲੋ ਪਰੇਸ਼ਾਨ ਲਾ ਲੋ ਘਬਰਾਇਆ ਹੋਇਆ ਆ ਸੋ ਮੈਨੂੰ ਤੇ ਸਮਝ ਨਹੀਂ ਲੱਗੀ ਕਿ ਲੋਕਾਂ ਨੇ ਕਿਹੜੇ ਹਿਸਾਬ ਨਾਲ ਇਹ ਚੀਜ਼ ਸੋਚ ਲਈ ਕਿ ਜੀ ਉਹਨੇ ਕੋਈ ਇਮੋਸ਼ਨ ਹੀ ਨਹੀਂ ਸ਼ੋਅ ਕੀਤੇ ਜੀ ਤੇ ਇਸ ਇਨਸੀਡੈਂਟ ਤੋਂ ਬਾਅਦ ਤੁਹਾਡੀ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਹੁੰਦੀ ਹੋਊਗੀ ਹਰਜਿੰਦਰ ਦੇ ਨਾਲ ਤੁਹਾਡੀ ਗੱਲਬਾਤ ਹੋਈ ਹਰਜਿੰਦਰ ਨਾਲ ਸਾਡੀ ਬ੍ਰਦਰ ਅਰਸ਼ਦੀਪ ਸਿੰਘ ਨੂੰ ਫੋਨ ਆਉਂਦਾ ਜੀ ਤੇ ਇਹਨਾਂ ਨਾਲ ਗੱਲ ਹੁੰਦੀ ਹੈ ਜੀ ਤੇ ਹੁਣ ਤੱਕ ਅਸੀਂ ਇਹੋ ਹੀ ਉਹਨੂੰ ਮਤਲਬ ਕਿ ਵਿਸ਼ਵਾਸ ਦਿਵਾ ਰਹੇ ਹਾਂ ਵੀ ਕੋਈ ਨਹੀਂ ਅਸੀਂ ਹੁਣ ਪਹਿਲੇ ਦਿਨ ਤੋਂ ਭਜਨ ਅਠ ਕਰ ਰਹੇ ਸੀਗੇ ਪਹਿਲਾਂ ਤੇ ਸਾਡੇ ਨਾਲ ਕਿਸੇ ਨੇ ਪਿਲਾਲੋ ਕੋਈ ਰਾਬਤਾ ਨਹੀਂ ਕੀਤਾ ਕੋਈ ਮਿਲਿਆ ਨਹੀਂ ਸਾਨੂੰ ਨਾ ਸਾਡੀ ਕਿਸੇ ਨੇ ਸਹਾਇਤਾ ਕੀਤੀ पर चलो महाराज ਵੱਲੋਂ ਵੀ ਜੋ-ਜੋ ਅਸੀਂ ਤੁਰਦੇ ਗਏ ਸਾਡੇ ਨਾਲ ਲੋਕ ਜੁੜਦੇ ਗਏ ਤੇ ਗਾਂ ਤੋਂ ਗਾਂ ਸਾਡੇ ਨਾਲ ਬਲਾਰੇ ਵੀ ਮਿਲਦੇ ਗਏ ਵਧੀਆ ਪੁਰਾਣੇ ਲੋਕ ਸਾਡੇ ਪੁਰਾਣੇ ਲੋਕ ਸਾਨੂੰ ਮਿਲਦੇ ਗਏ ਜਿਨ੍ਹਾਂ ਨੇ ਸਾਨੂੰ ਹੌਲੀ-ਹੌਲੀ ਕਰਕੇ ਸਹੀ ਦਿਸ਼ਾ ਵੱਲ ਲੈ ਕੇ ਆਂਦਾ ਕਿ ਠੀਕ ਆ ਜੋ ਹੋਣਾ ਸੀ ਹੋ ਗਿਆ ਪਰ ਅਸੀਂ ਤੁਹਾਡੀ ਮਦਦ ਕਰਾਂਗੇ ਸਾਡਾ ਬੱਚਾ ਆ ਸਾਡਾ ਭਰਾ ਆ ਜੀ ਹੁਣ ਅਸੀਂ ਸਾਰੇ ਨਾਲ ਰਲ ਕੇ ਜੋ ਵੀ ਲੀਗਲ ਜੋ ਤਰੀਕਾ ਆ ਲੀਗਲ ਉਸ ਤਰੀਕੇ ਦੇ ਥਰੂ ਜਾਵਾਂਗੇ ਤੇ ਸਾਡੇ ਭਰਾ ਨੂੰ ਜੋ ਬਣਦੀ ਕਾਰਵਾਈ ਜੋ ਹੋ ਸਕਦਾ ਜੋ ਕਾਨੂੰਨ ਚ ਬਣਦਾ ਉਹ ਕਾਰਵਾਈ ਬਿਲਕੁਲ ਅਸੀਂ ਉਹਦੇ ਨਾਲ ਸਹਿਮਤ ਆਂ ਪਰ ਜੋ ਉਹਦੇ ਉੱਤੇ ਇਲਜ਼ਾਮ ਲਾਏ ਜਾ ਰਹੇ ਆ ਕਦੇ ਉਹਦੇ ਉੱਤੇ ਕਤਲ ਦੇ ਕੇਸ ਪਾਏ ਜਾ ਰਹੇ ਆ ਸਰਾ ਸਰ ਗੱਲਾਂ ਝੂਠੀਆਂ ਨੇ ਬਹੁਤ ਕੁਝ ਹੋਇਆ ਜੀ ਜਿਹੜੇ ਦੋ ਕੇਸਾਂ ਦੀ ਕੋਰਟ ਚ ਗੱਲਬਾਤ ਚੱਲ ਰਹੀ ਉਹਦੀ ਗੱਲ ਕਰਦੇ ਜੀ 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 ਉਹਦੀ ਗੱਲ ਕਰ ਰਹੇ ਆ ਜਿਹੜਾ ਉਹਦੇ ਉੱਤੇ ਕਤਲ ਕੇਸ ਪਾਇਆ ਜਾ ਰਿਹਾ ਸਰਾ ਸਰ ਝੂਠਾ ਆ ਜੀ ਉਹ ਤਾਂ 2024 ਦੇ ਵਿੱਚ ਤੇ ਉਹ ਬੰਦਾ ਕੈਲੀਫੋਰਨੀਆ ਆ ਰਿਹਾ ਜੀ ਇਸ ਤੋਂ ਪਹਿਲਾਂ ਤਾਂ ਕਦੇ ਕੈਲੀਫੋਰਨੀਆ ਨਹੀਂ ਆਇਆ ਉਹ ਉਹ ਟਰੱਕ ਚਲਾਉਣਾ ਸ਼ੁਰੂ ਕੀਤਾ ਫੇਰ ਉਹ ਆਇਆ ਕਦੇ ਉਹ ਬੰਦਾ ਕੰਮ ਤੋਂ ਘਰੇ ਘਰ ਤੋਂ ਕੰਮ ਵੀ ਇੰਨਾ ਕਿ ਵਧੀਆ ਪਰਿਵਾਰਕ ਮੁੰਡਾ ਸੀਗਾ ਵੀ ਉਹਨੂੰ ਬਾਹਰਲੀ ਦੁਨੀਆ ਦੇ ਮਾੜੀ ਸੰਗਤ ਦਾ ਤੇ ਉਹਨੂੰ ਪਤਾ ਹੀ ਨਹੀਂ ਸੀਗਾ ਜੀ ਕੀ ਹੋ ਰਿਹਾ ਕੀ ਨਹੀਂ ਉਹਨੂੰ ਇਸ ਚੀਜ਼ ਨਾਲ ਕੋਈ ਮਤਲਬ ਹੀ ਨਹੀਂ ਆ ਉਹ ਚੀਜ਼ ਦੇ ਨਾਲ ਉਹਦਾ ਵੀ ਇੰਨਾ ਵਧੀਆ ਮੁੰਡਾ ਉਹਦੀ ਇੰਨੀ ਕਿ ਜ਼ਿਆਦਾ ਕਰਦਾਸ਼ ਕੋਸ਼ਿਸ਼ ਕਰ ਦਿੱਤੀ ਗਈ ਹੈ ਪਿੱਛੇ ਪਰਿਵਾਰ ਜਦੋਂ ਕੱਲਾ ਸੁਣਦਾ ਸਾਡੀ ਗੱਲ ਹੁੰਦੀ ਹੈ ਉਹਨਾਂ ਦੇ ਨਾਲ ਉਹ ਇੰਨੇ ਕਿ ਜ਼ਿਆਦਾ ਪਰੇਸ਼ਾਨ ਹੁੰਦੇ ਨੇ ਹਾਲਾਂਕਿ ਅਸੀਂ ਖੁਦ ਪਰੇਸ਼ਾਨ ਹੁੰਨੇ ਆ ਵੀ ਜਿਸ ਬੰਦੇ ਨੂੰ ਤੁਸੀਂ ਜਾਣਦੇ ਨਹੀਂ ਤੁਸੀਂ ਦੇਖਿਆ ਨਹੀਂ ਤੁਸੀਂ ਕਿੱਦਾਂ ਇੰਨਾ ਝੂਠ ਬੋਲ ਸਕਦੇ ਆ ਆਕਰ ਨੂੰ ਸਾਹਮਣੇ ਮਰਨਾ ਹੈ ਮਹਾਰਾਏ ਨੂੰ ਜਾਣ ਦੇਣੀ ਹੈ ਸਾਡੀ ਕਮਿਊਨਿਟੀ ਨੇ ਇੰਨੀਆਂ ਗਾਲਾਂ ਕੱਢੀਆਂ ਟਿਕਟੋਕ ਤੇ ਲਾਈਵ ਹੋ ਹੋ ਕੇ ਮੁੰਡਿਆਂ ਨੇ ਮੈਂ ਕਿੰਨਾ ਜੀ ਜਿੰਨਿਆਂ ਨੇ ਵੀਡੀਓ ਪਾਈਆਂ ਜੋ ਕੁਝ ਕੀਤਾ ਸਾਨੂੰ ਆਪਣੇ ਉਹ ਲਾਇਸੈਂਸ ਨੰਬਰ ਦੇ ਦੇਣ ਡੀਐਮ ਡੀਐਮਵੀ ਦੇ ਵਿੱਚੋਂ ਰੈਕਡ ਘੜਾਵਾਂਗੇ ਤੇ ਦੇਖਾਂਗੇ ਵੀ ਇਹ ਜਿੰਨੇ ਸਾੜੇ ਮਤਲਬ ਕਿ ਉਹਨੂੰ ਜੱਜ ਕਰ ਰਹੇ ਆ ਨਾ ਇਹ ਕਿੰਨੇ ਕੁ ਟ੍ਰੈਂਡ ਤੇ ਪ੍ਰੋਫੈਸ਼ਨਲ ਡਰਾਈਵਰ ਨੇ ਅਸੀਂ ਦੇਖਾਂਗੇ ਇਹਨਾਂ ਸਭ ਦੇ ਉੱਤੇ ਟਿਕਟਾਂ ਨੇ ਸਭ ਨੇ ਗਲਤੀਆਂ ਕੀਤੀਆਂ ਸਭ ਨੇ ਐਕਸੀਡੈਂਟ ਕੀਤੇ ਉਹ ਹੀ ਸਾਰਾ ਕੁਝ ਹਰਜਿੰਦਰ ਦੇ ਨਾਲ ਹੋਇਆ ਸਿਰਫ ਇਹਨੂੰ ਇੱਕ ਪੋਲੀਟੀਕਲ ਮੁੱਦਾ ਬਣਾ ਕੇ ਸਾਡੇ ਮੁੰਡਿਆਂ ਨੂੰ ਐਜ਼ ਅ ਐਗਜ਼ੈਂਪਲ ਯੂਜ਼ ਕੀਤਾ ਜਾ ਰਿਹਾ ਪਰ ਦੁੱਖ ਵਾਲੀ ਗੱਲ ਇਹ ਆ ਵੀ ਸਾਡੀ ਕਮਿਊਨਿਟੀ ਸਾਡੇ ਬੱਚਿਆਂ ਦੇ ਖੁੱਦ ਖਿਲਾਫ ਹੋ ਗਈ ਜੀ ਅਸੀਂ ਇਹਨਾਂ ਤੋਂ ਐਕਸਪੈਕਟ ਨਹੀਂ ਕੀਤਾ ਸਾਡੀ ਕਮਿਊਨਿਟੀ ਤੋਂ ਵੀ ਇੰਨਾ ਜ਼ਿਆਦਾ ਖਿਲਾਫ ਹੋਣਗੇ ਜੀ ਬਹੁਤ ਗਲਤ ਕੀਤਾ ਜੀ ਇਹਨਾਂ ਨੇ ਚਲੋ ਕੋਈ ਗੱਲ ਨਹੀਂ ਬਾਕੀ ਖਿਲਾਫ ਵੀ ਨਹੀਂ ਬਾਕੀ ਤੁਹਾਡੇ ਹੱਕ ਦੇ ਵਿੱਚ ਵੀ ਭਾਜੀ ਬਹੁਤ ਜਾਣਨੇ ਨੇ ਇਸ ਚੀਜ਼ ਦੀ ਅਸੀਂ ਛੋਟੀ ਦਿੰਨੇ ਆਂ ਔਰ ਖਾਸ ਕਰਕੇ ਇਸ ਵੀਡੀਓ ਵੇਖਣ ਤੋਂ ਬਾਅਦ ਕਿਉਂਕਿ ਜਿਹੜੇ ਅਸਲੀ ਜਜ਼ਬਾਤ ਨੇ ਉਹ ਤੇ ਹੋਣੇ ਅੱਗੇ ਤੇ ਤੂੰ ਕੌਣ ਤੇ ਮੈਂ ਕੌਣ ਉਹ ਤੇ ਵੀਡੀਓ ਚੱਲਦੀਆਂ ਰਹੀਆਂ ਭਾਜੀ ਤੁਸੀਂ ਵੀਰ ਦੇ ਹੈਗੇ ਜੀ ਭੂਆ ਜੀ ਦੇ ਬੇਟੇ ਹਾਂਜੀ ਤੁਹਾਡੀ ਹਰਜਿੰਦਰ ਦੇ ਨਾਲ ਗੱਲਬਾਤ ਹੋਈ ਹੈ ਇਸ ਇਨਸੀਡੈਂਟ ਤੋਂ ਬਾਅਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਆਪਣੇ ਕੱਲ ਰਾਤ ਹੀ ਹੋਈ ਗੱਲ ਤੇ ਉਹਨੂੰ ਹੌਸਲਾ ਦਿੱਤਾ ਉਹ ਥੋੜਾ ਘਬਰਾਇਆ ਆ ਕਿ ਜੋ ਉਹਦੇ ਵਿੱਚ ਕੈਂਪ ਚ ਜਲਦੀ ਉਹ ਚੱਲਦਾ ਏ ਟੀਵੀ ਉਹ ਦਿਨ ਦਾ ਮੇਰੀ ਨਿਊਜ਼ ਚੱਲੀ ਜਾਂਦੀ ਏ ਉਹ ਡਰਦਾ ਉਹ ਚੀਜ਼ ਤੋਂ ਤੇ ਉਹਨੂੰ ਕਿਹਾ ਕੋਈ ਗੱਲ ਨਹੀਂ ਹੌਸਲਾ ਰੱਖ ਕੋਈ ਗੱਲ ਨਹੀਂ ਤੇ ਬਾਕੀ ਕਾਰਵਾਈ ਅੱਗੇ ਕੇਸ ਚੱਲੂਗਾ ਤੇ ਉਹਦੇ ਵਿੱਚ ਸਾਰਾ ਕੁਝ ਸਾਫ਼ ਹੋ ਜਾਊਗਾ ਨਾਲ ਇੱਕ ਬੇਨਤੀ ਏ ਸਾਰੀ ਕਮਿਊਨਿਟੀ ਨੂੰ ਜੇ ਉਹਦੇ ਨਾਲ ਖੜ੍ਹ ਨਹੀਂ ਸਕਦੇ ਦੀ ਕਰਦਾਕੁਸ਼ੀ ਕਰਨੀ ਬੰਦ ਕਰ ਦਿਓ ਦੂਜੀ ਗੱਲ ਕੋਈ ਗੋ ਫੰਡ ਕੋਈ ਉਹਦੇ ਨਾਂ ਦੇ ਪੈਸਾ ਜਾਂ ਕੋਈ ਵੀ ਸੰਸਥਾ ਜਾਂ ਕੋਈ ਵੀ ਆਉਂਦੀ ਅੱਗੇ ਉਹ ਸਭ ਝੂਠ ਆ ਕੋਈ ਨਹੀਂ ਆ ਜੇ ਆਉਗੀ ਉਹ ਉਹ ਆਣ ਕੇ ਅਨਾਉਂਸ ਕੀਤਾ ਜਾਊਗਾ ਬਕਾਇਦਾ ਕਿ ਕਿਹੜੇ ਉਹਨਾਂ ਦੀ ਰਿਸਪੌਂਸਿਬਿਲਟੀ ਚੁੱਕਣ ਦੇ ਆ ਪਰਿਵਾਰ ਮੈਂਬਰ ਤੇ ਯਾਰ ਦੋਸਤ ਖੜੇ ਉਹਦੇ ਜੇ ਕੋਈ ਗੱਲ ਹੋਊਗੀ ਤੇ ਅਸੀਂ ਇਹੋ ਹੀ ਚੈਨਲ ਥਰੂ ਦੱਸ ਦਾਂਗੇ ਰਾਈਜ ਖਾਲਸਾਵਾ ਜੀ ਕੀ ਫਤਿਹ ਜੀ ਪਰਮਾਤਮਾ ਭਲੀ ਕਰੇ ਜੀ ਬਾਕੀ ਸਾਰੇ ਸਹਿਯੋਗ ਕਰੀਏ ਰਲ ਮਿਲ ਕੇ ਕਿ ਜਦੋਂ ਕਮਿਊਨਿਟੀ ਦਾ ਮਸਲਾ ਆ ਜਾਂਦਾ ਨਾ ਫਿਰ ਭਾਈ ਆਪੋਂ ਜਿਹੜੇ ਮਨੁਫਾਦ ਨੇ ਉਹ ਪਿੱਛੇ ਰੱਖ ਦਿਆ ਕਰੋ ਖਾਸ ਕਰਕੇ ਇੱਕ ਮਿੰਟ ਲਾਉਂਦੇ ਹੋ ਤੁਸੀਂ ਕਿਸੇ ਦੀ ਕਰਦਾਸੀ ਕਰਦਾਰ ਖੁਸ਼ੀ ਕਰਨ ਦੇ ਲਈ ਰਜਾਈਆਂ 'ਚ ਬਹਿ ਕੇ ਕੰਬਲਾਂ 'ਚ ਬਹਿ ਕੇ ਏਸੀ ਥੱਲੇ ਬਹਿ ਕੇ ਕਮੈਂਟ ਕਰਨੇ ਸੌਕੇ ਨੇ ਜਿਹੜੇ ਪਰਿਵਾਰ ਦੇ ਨਾਲ ਬੀਤਦੀ ਹੈ ਨਾ ਉਹ ਉਹੀ ਜਾਣਦਾ ਹੁੰਦਾ ਹੈ ਤਾਂ ਕਰਕੇ ਬਹੁਤ ਜ਼ਰੂਰੀ ਨੇ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣੀਆਂ ਤੇ ਅੱਗੇ ਦੇ ਅੱਗੇ ਜਿਹੜੇ ਲੋਕ ਖਾਸ ਕਰਕੇ ਟਿਕਟੋਕ ਦੇ ਵਿਦਵਾਨ ਨੇ ਉਹਨਾਂ ਤੱਕ ਪਹੁੰਚਾ ਦਿਓ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਹਰਸ਼ਵਨਿੰਦਰ ਸਿੰਘ ਹੈ ਜੀ ਆ ਭਾਜੀ ਇਹ ਸਾਰਾ ਇਨਸੀਡੈਂਟ ਜਿੱਦਾਂ ਵੀਰਾਂ ਨੇ ਦੱਸਿਆ ਹੈਗਾ ਜੋ ਵੀ ਸੋਸ਼ਲ ਮੀਡੀਆ ਤੇ ਇਹ ਸਾਰਾ ਕੁਝ ਚੱਲ ਰਿਹਾ ਹੈਗਾ ਤੁਸੀਂ ਸਾਡੇ ਦਰਸ਼ਕਾਂ ਨੂੰ ਸਥਿਤੀ ਬ ਪਰਿਵਾਰ ਦੀ ਸਥਿਤੀ ਬਾਰੇ ਜਾਣਕਾਰੀ ਦੇ ਦਿਓ ਤਾਂ ਜੋ ਜਿਹੜੀ ਅਸਲੀ ਤੱਥ ਨੇ ਉਹ ਲੋਕਾਂ ਤੱਕ ਪਹੁੰਚ ਸਕਾ ਸੋ ਸਥਿਤੀ ਜਿਹੜੀ ਇਹ ਆ ਕਿ ਜਿਹੜੀਆਂ ਸਿੱਖ ਆਰਗੇਨਾਈਜੇਸ਼ਨਸ ਨੇ ਜਿਵੇਂ ਫ੍ਰੀਮੋਰਟ ਗੁਰੂਕਾਰ ਆ ਯੂਨਾਈਟਿਡ ਸਿੱਖਸ ਆ ਸਿੱਖ ਇਲੂਜਨ ਆ ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ ਜੀ ਹਜੇ ਕੋਈ ਫਾਈਨਲ ਕੰਕ੍ਰੀਟ ਪਲਾਨ ਲੇਆਉਟ ਨਹੀਂ ਕੀਤਾ ਬਿਕੋਜ਼ ਹਰਜਿੰਦਰ ਸਿੰਘ ਨੂੰ ਹਜੇ ਰੇਨ ਨਹੀਂ ਕੀਤਾ ਉਹਨਾਂ ਨੇ ਰੀਨ ਉਹਦੇ ਤੋਂ ਬਾਅਦ ਫਿਰ ਜਿਹੜਾ ਵਕੀਲਾਂ ਦਾ ਕੰਮ ਸ਼ੁਰੂ ਹੋਊਗਾ ਸੋ ਇੱਕ ਲੰਮੀ ਜਿਹੜੀ ਚੀਜ਼ ਆ ਜਿੰਨੇ ਚੱਲਣਾ ਵਾ ਸੋ ਮੈਂ ਬੇਨਤੀ ਇੱਥੇ ਸਭ ਨੂੰ ਇਹ ਕਰਨਾ ਚਾਹੁੰਦਾ ਕਿ ਜਿਹੜੇ ਰੂਮਰਸ ਆ 45 ਸਾਲਾਂ ਦੀ ਕੈਦ ਹੋ ਗਈ ਉਹਨੇ ਨਸ਼ਾ ਕੀਤਾ ਸੀਗਾ ਇਹ ਇਦਾਂ ਹੀ ਕਰਦੇ ਆ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਕਿਰਪਾ ਕਰੋ ਇਹ ਜੇ ਕੋਈ ਭਲਾ ਨਹੀਂ ਕਰ ਸਕਦਾ ਤੇ ਵੀਰ ਦਾ ਨੁਕਸਾਨ ਨਾ ਕਰੋ ਕਿਉਂਕਿ ਤੁਹਾਡਾ ਇੱਕ ਕੀਤਾ ਕਮੈਂਟ ਕਾਲਜੇ ਪਾੜ ਦਿੰਦਾ ਸੋ ਇਸ ਕਰਕੇ ਮੈਂ ਕਹਿੰਦਾ ਕਿ ਜਿਹੜੇ ਮੀਡੀਆ ਵਾਲੇ ਵੀ ਸੁਹਿਰਤ ਹੋਣ ਜਿਹੜੇ ਸੁਹਿਰਤਤਾ ਨਾਲ ਕੰਮ ਕਰਦੇ ਉਹਨਾਂ ਦਾ ਬਹੁਤ ਧੰਨਵਾਦ ਇਹ ਨਾ ਵਿਊਜ਼ ਦਾ ਚੱਕਰ ਨਹੀਂ ਆ ਇਹ ਅੱਗੇ ਆਉਣ ਦਾ ਚੱਕਰ ਨਹੀਂ ਆ ਬੜਾ ਸੰਵੇਦਨਸ਼ੀਲ ਮੁੱਦਾ ਵਾ ਜਿਹਦੇ ਵਿੱਚ ਕਿਸੇ ਦੀ ਲਾਈਫ ਦੇ ਬਹੁਤ ਸਾਰੇ ਸਾਲ ਤੁਸੀਂ ਤੁਹਾਡੀ ਕਈ ਹੋਈ ਗਲਤ ਤੁਹਾਡਾ ਕੀਤਾ ਹੋਇਆ ਕਮੈਂਟ ਜਿਹੜਾ ਵਾ ਉਹ ਖਰਾਬ ਕਰ ਸਕਦਾ ਸੋ ਮੈਂ ਕਮਚੋਨਾ ਕਿ ਇਹ ਟਾਈਮ ਜਿਹੜਾ ਵਾ ਉਹ ਕਮਿਊਨਿਟੀ ਦੇ ਨਾਲ ਖੜਨਦਾ ਵਾ ਦੂਜੇ ਪਾਸੇ ਦੂਜੇ ਦੇ ਵਿੱਚ ਵੀ ਸਾਨੂੰ ਗਲਤੀਆਂ ਨਹੀਂ ਕੱਢਣੀਆਂ ਚਾਹੀਦੀਆਂ ਕਿ ਉਹ ਮਤਲਬ ਫਲਾਣੇ ਆਟਮ ਕਾਣੇ ਆ ਮੈਂ ਜਿਹਦੇ ਕੋ ਜੇ ਸਾਡੇ ਵੀਰ ਨਾਲ ਸਾਡੀ ਹਮਦਰਦੀ ਆ ਤੇ ਜਿਨ੍ਹਾਂ ਨੇ ਤਿੰਨ ਜੀ ਗਏ ਆ ਉਹਨਾਂ ਦੇ ਨਾਲ ਵੀ ਸਾਡੀ ਸਾਰੀ ਹਮਦਰਦੀ ਹੈ ਸੋ ਇਸ ਕਰਕੇ ਸਾਨੂੰ ਕਮਿਊਨਿਟੀ ਨੂੰ ਉਹਨਾਂ ਦੇ ਨਾਲ ਵੀ ਜਿਹੜਾ ਦੁੱਖ ਸਾਂਝਾ ਕਰਨਾ ਚਾਹੀਦਾ ਕਿਉਂਕਿ ਸਾਨੂੰ ਅਸੀਂ ਪਹਿਲਾਂ ਹੀ ਬੜੇ ਥੋੜੇ ਆ ਜੇ ਸਾਨੂੰ ਇਹਨਾਂ ਹੋਰ ਆਈਸੋਲੇਟ ਕਰਤਾ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਦੇ ਖਮਿਆਨੇ ਭੁਗਤਣੇ ਪੈਣਗੇ ਸੋ ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਬਹੁਤ ਸਾਰੀਆਂ ਚੀਜ਼ਾਂ ਸਾਡੇ ਵਾਸਤੇ ਪਹਿਲੀ ਵਾਰੀ ਹੋ ਰਹੀਆਂ ਕੱਲ ਜਿਹੜੀ ਮੀਟਿੰਗ ਵੀ ਸਾਡੀ ਕੀਤੀ ਸੀਗੀ ਅਸੀਂ ਮਤਲਬ ਨਾ ਰਿਐਕਸ਼ਨ ਦੇ ਵਿੱਚੋਂ ਕੰਮ ਕਰਦੇ ਆ ਸੋ ਸਾਡਾ ਕੋਈ ਵੀ ਜਿਹੜਾ ਸਸਟੇਨੇਬਲ ਮਾਡਲ ਚੱਲ ਨਹੀਂ ਰਿਹਾ ਸੀਗਾ ਸੋ ਕੱਲ ਦੀਆਂ ਆਈਡੀਆ ਡ ਦੋਂ ਦਾਂ ਉਹਨੂੰ ਸਾਡਾ ਕੋਈ ਹੈਲਪਲਾਈਨ ਹੋਵੇ ਕੋਈ ਸਾਡੀ ਸਿੱਖਾਂ ਦਾ ਇੱਕ ਨੰਬਰ ਹੋਵੇ ਜਿੱਥੇ ਕਾਲ ਕਰਕੇ ਦੱਸਿਆ ਜਾ ਸਕੇ ਮੈਨੂੰ ਆ ਮਸੀਬਤ ਪੈ ਗਈ ਆ ਮੈਨੂੰ ਸਾਨੂੰ ਹੱਲ ਕੀਤਾ ਜਾਵੇ ਸੋ ਉਹਦੇ ਵਾਸਤੇ ਵੀ ਅਸੀਂ ਸਾਰੇ ਰਲ ਕੇ ਕੰਮ ਕਰਾਂਗੇ ਇੱਥੇ ਮੈਂ ਇੱਕ ਹੋਰ ਵੀ ਬੇਨਤੀ ਕਰਨਾ ਚਾਹੁੰਦਾ ਜਿਹੜੇ ਮੇਰੇ ਹੁਣ ਟਰੱਕ ਚਲਾਉਂਦੇ ਨੇ ਜਿਹੜੇ ਪ੍ਰੋਫੈਸ਼ਨਲ ਡਰਾਈਵਰਸ ਨੇ ਉਹਨਾਂ ਨੂੰ ਮੇਰੀ ਬੇਨਤੀ ਆ ਕਿ ਭਾਈ ਜਿੱਥੇ ਤੁਸੀਂ ਅੱਗੇ ਸੋਹਰਦਤਾ ਦੇ ਨਾਲ ਕਰਦੇ ਸੀ ਉਹਨੂੰ ਐਕਸਟਰਾ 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 ਸੋਹਰਦ ਹੋ ਜੋ ਕਿਉਂਕਿ ਸਾਰੀ ਦੁਨੀਆ ਤੁਹਾਨੂੰ ਵੇਖ ਰਹੀ ਆ ਤੁਹਾਡੇ ਉੱਤੇ ਸਿਕੰਜਾ ਬਹੁਤ ਸਖਤ ਕੱਸਿਆ ਵਾ ਮੈਂ ਵੀ ਇੱਕ ਟਰਕਿੰਗ ਕੰਪਨੀ ਦਾ ਮਾਲਕ ਹਾਂ ਤੇ ਮੰਡੇ ਤੋਂ ਮੈਂ ਆਪਣੀ ਕੰਪਨੀ ਦੇ ਵਿੱਚ ਤਕਰੀਬਨ ਜਿਹੜੀ ਸਾਡੀ ਸੇਫਟੀ ਟੀਮ ਆ ਉਹਨਾਂ ਨੂੰ ਮੈਂ ਕਾਲ ਕਰਕੇ ਸਾਰਿਆਂ ਨੂੰ ਇਹ ਗੱਲ ਕਹਿਣ ਲੱਗਾ ਇਕੱਲੇ ਇਕੱਲੇ ਪੰਜਾਬੀ ਡਰਾਈਵਰ ਨੂੰ ਬੇਸਿਕ ਐਟੀਕੂਏਟਸ ਬਾਰੇ ਜਰੂਰ ਐਜੂਕੇਟ ਕਰੋ ਉਹਦੀਆਂ ਜਿਹੜੇ ਰੂਲਸ ਨੇ ਆਪਣੇ ਉਹ ਕਿੱਦਾਂ ਫਾਲੋ ਕਰਨੇ ਟ੍ਰੈਫਿਕ ਲਾਜ਼ ਕਿੱਦਾਂ ਫਾਲੋ ਕਰਨੇ ਨੇ ਜੇ ਤੁਸੀਂ ਦਸਤਾਰ ਜਾਂ ਕੇਸ ਰੱਖੇ ਨੇ ਇਹਨਾਂ ਨੂੰ ਪ੍ਰੋਪਰ ਸਵੇਰੇ ਨਹਾ ਤੋ ਕੇ ਟਰੱਕ ਚ ਲਾਇਆ ਕਰੋ ਸੋਹਣੇ ਲਗਿਆ ਕਰੋ ਤੁਹਾਡੇ ਕੋਈ ਮਤਲਬ 스멜 ਕਈ ਵਾਰੀ ਆਉਂਦੀ ਆ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਜਾਵੇ ਚਪਲਾਂ ਪਾ ਕੇ ਟਰੱਕ ਦੇ ਵਿੱਚ ਨਾ ਬਿਆ ਕਰੋ ਤੁਸੀਂ ਨਾ ਇਹ ਪ੍ਰੋਫੈਸ਼ਨਲ ਚੀਜ਼ ਐ ਨੂੰ ਪ੍ਰੋਫੈਸ਼ਨਲ ਲਾਓ ਇਸ ਜੌਬ ਤੋਂ ਤੁਹਾਡੇ ਘਰ ਚੱਲਦੇ ਨੇ ਤੁਹਾਡੇ ਪਿੱਛੇ ਪਰਿਵਾਰ ਚੱਲਦੇ ਨੇ ਸੋ ਇਹਨੂੰ ਪੂਜਿਆ ਕਰੋ ਤੁਹਾਡੇ ਟਰੱਕ ਕਲੀਨ ਹੋਣੇ ਚਾਹੀਦੇ ਨੇ ਤੁਹਾਨੂੰ ਲੋਕਾਂ ਨੂੰ ਪਤਾ ਕੀ ਇਹ ਰਿਸਪੈਕਟਫੁਲ ਜੌਬ ਕਰਦੇ ਨੇ ਮੈਂ ਸਭ ਨੂੰ ਬੇਨਤੀ ਕਰਨਾ ਚਾਹੁੰਨਾ ਇਹ ਟਾਈਮ ਬਹੁਤ ਕੁਝ ਸਿੱਖਣ ਦਾ ਵਾ ਸਾਡੇ ਵਾਸਤੇ ਤੇ ਪਰ ਆਪਾਂ ਇਦਾਂ ਨਾ ਕਰੀਏ ਕਿ ਇੰਨਾ ਕੁਝ ਗਵਾ ਕੇ ਕੁਝ ਸਿੱਖੀਏ ਸੋ ਜੋ ਅੱਜ ਹਰਜਿੰਦਰ ਵੀਰ ਜਿਹੜੇ ਥਰੂ ਜਾ ਰਿਹਾ ਵਾ ਇਹ ਉਹਦਾ ਉਹ ਜਾਣਦਾ ਜਾਂਦਾ ਰੱਬ ਜਾਣਦਾ ਜਾਂ ਉਹਦੇ ਜਿਹੜੇ ਚਾਹਣ ਵਾਲੇ ਪਰਿਵਾਰ ਪਿਛੇ ਉਹ ਜਾਣਦਾ ਵਾ ਤੁਹਾਡੇ ਕੋਲ ਹਜੇ ਕਿਤੇ ਮੌਕੇ ਵਾ ਇਹਨੂੰ ਖੁੰਝਣ ਨਾ ਦਿਓ ਆਪਣੀ ਜਿਹੜਾ ਐਕਟ ਟੂ ਗੈਦਰ ਕਰੋ ਮੇਰੀ ਇਹ ਬੇਨਤੀ ਹੈ ਸਭ ਨੂੰ ਜੀ ਪਾਜੀ ਇੱਕ ਚੀਜ਼ ਕਲੀਅਰ ਕਰੋ ਕਿਉਂਕਿ ਪ ਤੇ ਗੱਲ ਚੱਲ ਰਹੀ ਆ ਫਿਰ ਫੰਡ ਨੂੰ ਲੈ ਕੇ ਵੀ ਗੱਲ ਚੱਲ ਰਹੀ ਆ ਪਰਵਾਰਿਕ ਮੈਂਬਰਾਂ ਨੂੰ ਪਤਾ ਏ ਇਸ ਚੀਜ਼ ਦਾ ਜਾਂ ਹਜੇ ਕੋਈ ਇੱਧਰ ਨਹੀਂ ਤੁਰਿਆ ਹੈਗਾ ਪਰਵਾਰਿਕ ਮੈਂਬਰ ਇਹ ਵੇਖੋ ਜੇ ਪਰਵਾਰਿਕ ਮੈਂਬਰਾਂ ਦੀ ਮੈਂ ਗੱਲ ਕਰਾਂ ਕਿ ਉਹਨਾਂ ਨੂੰ ਇੱਕਦਮ ਬੜਾ ਵੱਡਾ ਦੁੱਖ ਆ ਪਿਆ ਵਾ ਉਹਨਾਂ ਨੂੰ ਪਹਿਲੀ ਗੱਲ ਤੇ ਵਿਚਾਰੇ ਪੰਜਾਬ ਰਹਿੰਦੇ ਬਹੁਤ ਸਾਰੀਆਂ ਚੀਜ਼ਾਂ ਦੀ ਵੈਸੇ ਹੀ ਸਮਝ ਨਹੀਂ ਆ ਗੋ ਫੰਡ ਦਾ ਉਹਨਾਂ ਨੂੰ ਕੀ ਪਤਾ ਕੀ ਚੱਲ ਰਿਹਾ ਪਰ ਜਦੋਂ ਤੁਸੀਂ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਹਾਡੇ ਨਾਂ ਦੇ ਕੋਈ ਪੈਸੇ ਇਕੱਠੇ ਕਹਿੰਦਾ ਉਹ ਕਹਿੰਦੇ ਕਿ ਸਾਡੇ ਨਾਂ ਦੇ ਕੋਈ ਪੈਸੇ ਇਕੱਠੇ ਨਾ ਕਰੇ ਦੂਜੀ ਗੱਲ ਮੈਂ ਇਹ ਗੱਲ ਕਹਿਣਾ ਵਾਂ ਕਿ ਜਿਹੜ ਜਦੋਂ ਆਪਾਂ ਹੁੰਨੇ ਆ ਇਮੋਸ਼ਨਸ ਸਾਰਿਆਂ ਦੇ ਬੜੇ ਹਾਈ ਰਨ ਕਰਨਦੇ ਆ ਉਹ ਆਲਮੋਸਟ 2 ਮਿਲੀਅਨ ਦੇ ਲਾਗੇ ਪਹੁੰਚ ਚਲੀ ਆ ਸੋ ਉਹ ਪਟੀਸ਼ਨ ਕਿਨੂੰ ਪਾਈ ਆ ਕਿਹਨੇ ਪਾਈ ਆ ਉਹਦਾ ਕੀ ਮਤਲਬ ਆ ਕੋਈ ਕਲੈਰਿਟੀ ਨਹੀਂ ਹੈਗੀ ਉਹ ਬੜੀ ਇੱਕ ਵੇਗ ਜੀ ਗੱਲ ਆ ਸੋ ਆਪਾਂ ਨੂੰ ਐ ਸ਼ਾਇਦ ਲੱਗਦਾ ਕਿ ਇੱਕ ਸਾਈਨ ਕਰਕੇ ਅਸੀਂ ਕਰ ਲੈਣਾ ਮੈਂ ਇੱਕ ਤੇ ਫਿਰ ਇੱਕ ਗੱਲ ਨੂੰ ਥੋੜਾ ਜਿਆਦਾ ਜ਼ੋਰ ਨਾਲ ਦੱਸਣਾ ਚਾਹੁੰਦਾ ਕਿ ਪਟੀਸ਼ਨਾਂ ਦੇ ਬਹੁਤ ਮਾਇਨੇ ਆ ਤੁਹਾਡੇ ਕੀਤੇ ਸਾਈਨ ਦਾ ਬਹੁਤ ਜ਼ਿਆਦਾ ਫਰਕ ਆ ਬਟ ਡਿਪੈਂਡ ਕਰਦਾ ਕਿ ਉਹ ਸਾਈਨ ਉਦੇ ਵਿੱਚ ਲਿਖਿਆ ਕੀ ਆ ਤੇ ਤੁਸੀਂ ਕਿਹਨੂੰ ਸੰਬੋਧਨ ਕਰ ਰਹੇ ਹੋ ਸੋ ਇਹਦਾ ਟਾਈਮ ਜਰੂਰ ਆਊਗਾ ਪਟੀਸ਼ਨਾਂ ਦਾ ਜਦੋਂ ਕੇਸ ਚੱਲੂਗਾ ਜਦੋਂ ਜੱਜ ਨੂੰ ਲਿਖ ਕੇ ਪਾਵਾਂਗੇ ਆਪਾਂ ਸਾਰਾ ਕੁਝ ਉਦੋਂ ਸਾਰਾ ਕੁਝ ਆਊਗਾ ਆਪਣੇ ਜਿਹੜੇ ਰਿਸੋਰਸ ਆ ਇਹਨਾਂ ਨੂੰ ਫਿਲਹਾਲ ਐਗਜ਼ੌਸਟ ਨਾ ਕਰੋ ਨਾ ਆਪਣੇ ਪੈਸੇ ਨੂੰ ਐਗਜ਼ੌਸਟ ਕਰੋ ਸਿੱਖ ਜਥੇਬੰਦੀਆਂ ਕੇਸ ਲੜਨ ਗਿਆ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਚਾਹੇ ਸਪੋਰਟਸ ਜਿਹੜੀਆਂ ਹੈਗੀਆਂ ਵਾ ਸੰਸਥਾਵਾਂ ਉਹਦੇ ਵਿੱਚ ਆਪਣਾ ਸਹਿਯੋਗ ਦੇਣ ਗਿਆ ਪਰ ਜਦੋਂ ਤੁਹਾਡੇ ਸਹਿਯੋਗ ਦੀ ਲੋਡ ਹੋਊਗੀ ਉਦੋਂ ਪਿਛੇ ਨਾ ਹਟਿਓ ਜਿਹੜਾ ਪ੍ਰੋਪਰ ਕੋਈ ਚੈਨਲ ਹੋਊਗਾ ਅਫੀਸ਼ੀਅਲ ਚੈਨਲ ਉਹਦੇ ਥਰੂ ਸਾਰਾ ਅਨਾਉਂਸ ਕਰ ਦਿੱਤਾ ਜਾਊਗਾ ਹਜੇ ਸਿਰਫ ਇੰਨੀ ਬੇਨਤੀ ਆ ਕਿ ਰੂਮਰਸ ਪੈਸੇ ਪਟੀਸ਼ਨਾਂ ਤੋਂ ਬਚੋ ਜਦੋਂ ਵੀ ਜਿਹੜਾ ਆਉਣ ਵਾਲਾ ਐਕਸ਼ਨ ਪਲਾਨ ਹੋ ਲੈ ਆਊਟ ਕੀਤਾ ਜਾਊ ਉਹਦੋਂ ਸਭ ਨੂੰ ਦੱਸ ਦਿੱਤਾ ਜਾਊਗਾ ਜੀ ਜੀ ਬਿਲਕੁਲ ਜੀ ਔਰ ਭਾਜੀ ਮੈਨੂੰ ਇੱਕ ਚੀਜ਼ ਦੱਸਿਓ ਕਿ ਤੁਹਾਡੀ ਪਰਿਵਾਰ ਦੇ ਨਾਲ ਗੱਲ ਹੁੰਦੀ ਹੋਊਗੀ ਪਰਿਵਾਰ ਦੇ ਹਰਜਿੰਦਰ ਸਿੰਘ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇ ਤੁਹਾਡਾ ਰਾਪਤਾ ਹੋਣ ਹੋ ਰਿਹਾ ਉਹਨਾਂ ਦੇ ਨਾਲ ਜੀ ਉਹਨਾਂ ਦੇ ਨਾਲ ਹੋ ਰਿਹਾ ਬਾਕੀ ਇਹਨਾਂ ਦੇ ਪਿੰਡ ਦੇ ਵੀ ਹੈਗੇ ਆ ਮੁੰਡੇ ਇੱਥੇ ਨਾਲਾ ਬ੍ਰਦਰ ਹੁਣੀ ਉਹਨਾਂ ਦੀ ਵੀ ਗੱਲ ਹੋ ਰਹੀ ਆ ਸੋ ਫਾਦਰ ਤਾਂ ਉਹਦੇ ਨਹੀਂ ਹੈਗੇ ਹਰਜਿੰਦਰ ਦੇ ਵੀ ਕੋਰੋਨਾ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਬਾਕੀ ਉਹਦੀ ਮਦਰ ਹੈਗੇ ਆ ਬਜ਼ੁਰਗ ਨੇ ਪਰੇਸ਼ਾਨ ਨੇ ਉਹ ਤਾਂ ਬਹੁਤ ਜ਼ਿਆਦਾ ਵੀ ਉਹਨਾਂ ਦੇ ਮੀਡੀਆ ਨੇ ਪਹੁੰਚ ਕੀਤੀ ਆ ਕਿ ਉਹ ਤਾਂ ਵੀ ਮਤਲਬ ਇੰਨੇ ਕੇ ਜ਼ਿਆਦਾ ਮਤਲਬ ਕਿ ਸ਼ੌਕ ਦੇ ਵਿੱਚ ਹੈਗੇ ਉਹਨਾਂ ਤੋਂ ਬੋਲਿਆ ਨਹੀਂ ਜਾ ਰਿਹਾ ਵੀ ਤੁਸੀਂ ਸੋਚ ਸਕਦੇ ਆ ਜਦੋਂ ਉਹਨਾਂ ਨੇ ਸਾਨੂੰ ਇਹ ਗੱਲਾਂ ਪਤਾ ਲੱਗਦੀਆਂ ਦੁੱਖ ਬਹੁਤ ਲੱਗਦਾ ਜੀ ਬਾਕੀ ਉਹਦਾ ਇੱਕ ਵੱਡਾ ਬ੍ਰਦਰ ਆ ਮੈਰਿਡ ਆ ਉਹਦੇ ਬੱਚੇ ਆ ਸੋ ਇਹ ਉਹਦੇ ਪਰਿਵਾਰ ਦੇ ਜੀ ਹੈਗੇ ਆ ਜੀ ਮਗਰ ਜੀ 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 ਬਾਕੀ ਗੱਲ ਵੀ ਜੀ ਮੈਂ ਦੋ ਮਿੰਟ ਰੱਖਣਾ ਵੀ ਇਹ ਸਿਰਫ ਤੁਸੀਂ ਵੇਖੋ ਵੀ ਇੱਕ ਪੋਲਿਟਿਕਲ ਬੜਾ ਵੱਡਾ ਅਜੈਂਡਾ ਜੀ ਜਿਹੜਾ ਫਲੋਰਿਡਾ ਦਾ ਗਵਰਨਰ ਆ ਡੀ ਸੈਂਟਿਸ ਉਹਦੀ ਵੀ ਰੀਇਲੈਕਸ਼ਨ ਆ ਗਈ ਆ ਕੈਲੀਫੋਰਨੀਆ ਗਵਰਨਰ ਨੂਸਮ ਦੀ ਵੀ ਆ ਗਈ ਆ ਸਾਡੇ ਬੰਦੇ ਨੂੰ ਸਿਰਫ ਇੱਕ ਪੋਲਿਟਿਕਲ ਸਕੇਪਗੋਰਡ ਬਣਾਇਆ ਜਾਂ ਰਿਹਾ ਆ ਠੀਕ ਆ ਤੁਸੀਂ ਵੇਖੋ ਵੀ ਅਮਰੀਕਾ ਦਾ ਪਹਿਲਾ ਕੇਸ ਆ ਜਿਹੜਾ ਵੀ ਜਦੋਂ ਉੱਥੇ ਨੂੰ ਛੜਤਾ ਪਹਿਲੀ ਗੱਲ ਕੋਈ ਫਿਊਜਟਿਵ ਨਹੀਂ ਹੋਇਆ ਵੀ ਸਾਡੇ ਨੂੰ ਉੱਥੋਂ ਛੜਤਾ ਐਜ਼ ਅ ਫਿਊਜਟਿਵ ਕਲੇਮ ਕਰਤਾ ਉਹਨੂੰ ਸਟੈਨਸਲਾਸ ਕਾਉਂਟੀ ਜਨ ਨੂੰ ਇੱਥੇ ਚੱਕ ਕੇ ਰੁਕਵੇਸ਼ ਕਰਦੇ ਆ ਠੀਕ ਆ ਫੇਰ ਪ੍ਰਾਈਵੇਟ ਜੱਜ ਲੂਟੇਨੈਂਟ ਗਵਰਨਰ ਆਉਂਦਾ ਆ ਤੇ ਸਾਡੇ ਬ੍ਰਦਰ ਨੂੰ ਕਹਿੰਦਾ ਜੀ ਇਹ ਥਾਕ ਗਿਆ ਫਿਊਜਟਿਵ ਇਹ ਸਿਰਫ ਇੱਕ ਬੜੀ ਵੱਡੀ ਪੋਲੀਟਿਕਲ ਅਜੈਂਡਾ ਆ ਜਿੱਦਾਂ ਕਾਲਿਆਨਾ ਬਲੈਕ ਲਾਈਜ਼ ਮੈਟਰ ਮੂਵਮੈਂਟ ਚੱਲੀ ਟਰੰਪ ਦੀ ਪਹਿਲੀ ਸਰਕਾਰ ਚ ਉਦੋਂ ਟਰੰਪ ਦੇ ਪਾਸਿਓਂ ਹੀ ਪ੍ਰਾਊਡ ਬੁਆイズ ਵਾਈਟ ਸਪ੍ਰੈਂਸਿਸ ਗਰੁੱਪ ਇਹ ਸਿਰਫ ਲੈਫਟ ਵਰਸ ਰਾਈਟ ਇੱਕ ਬੜੀ ਵੱਡੀ ਪੋਲਿਟਿਕਲ ਸਿਆਸ ਚੱਲਣ ਦੀ ਆ ਠੀਕ ਆ ਵੀ ਕੈਲੀਫੋਰਨੀਆ ਦੇ ਗਵਰਨਰ ਨੂੰ ਡੀਪ ਬੰਕ ਕਰਨ ਨੂੰ ਸਾਡੇ ਬੰਦੇ ਨੂੰ ਸਿਰਫ ਇੱਕ ਸਕੀਪ ਗੋਡ ਬਣਾਇਆ ਜਾਂਦਾ ਪੋਲਿਟਿਕਲ ਏਜੰਡਾ ਜੇ ਪਹਿਲੋਂ ਕਾਲੇ ਟਾਰਗੇਟ ਸੀ ਫਿਰ ਵੈਨੇਸਵੇਲਨ ਹੋਏ ਫਿਰ ਆਰਜਨਟੀਨियन ਹੋਏ ਸਾਊਥ ਅਮਰੀਕਨ ਹੋਣ ਆਪਣੀ ਪੰਜਾਬੀ ਕਮਿਊਨਿਟੀ ਆ ਆਪਾਂ ਵੀਰਾਂ ਭਰਾਵਾਂ ਨੂੰ ਕਹਿੰਨੇ ਆ ਵੀ ਕੱਲ ਵੀ ਸਾਡੇ ਮੁੰਡਿਆਂ ਦੀ ਲਾਈਵਾਂ ਤੇ ਆਏ ਟਿਕਟੌਕ ਤੇ ਵੀ ਅ ਅਰੀਜ਼ੋਨਾ ਸਾਨੂੰ ਟਰੱਕ ਪੂਰਾ ਸਰਚ ਕਰਨ ਦੇ ਆ DOT ਵੱਲੋਂ ਆਰਡਰ ਆਉਂਦੇ ਆ ਆਪਣੀ ਕਮਿਊਨਿਟੀ ਟਾਰਗੇਟ ਕਰਨੀ ਆ ਰੋਜ਼ ਤੇ ਰੋਜ਼ ਮੁੰਡੇ ਟਾਰਗੇਟ ਹੋਣਦੇ ਆ ਤੁਸੀਂ ਪਲੀਜ਼ ਹੱਥ ਜੋੜੇ ਉਹਨਾਂ ਦਾ ਨਾਲ ਲੜੋ ਨਾ ਬੈਸੋ ਜਿਹੜੀ ਜਾਰਜੀਆ ਮਿਸਿਸਿਪੀ ਅਲਬਾਮਾ ਨਾਰਥਰਨ ਫਲੋਰੀਡਾ ਓਕਲਾਹੋਮਾ ਇਹ ਸਾਰੀ ਰੇਸਿਸ ਬੈਲਟ ਆ ਠੀਕ ਆ ਤੁਸੀਂ ਉਹਨਾਂ ਨਾਲ ਲੜੋ ਪੜੋਗੇ ਪੁਲਿਸ ਵਾਲੇ ਤੁਹਾਨੂੰ ਹੱਥ ਘੜੀਆਂ ਲਾਉਣਗੇ ਤੁਹਾਡੇ ਖਿਲਾਫ ਐਕਸ਼ਨ ਕਰਨਗੇ ਜੱਜ ਵੀ ਰੇਸਿਸਟ ਆ ਕਾਉਂਟੀ ਵੀ ਰੇਸਿਸਟ ਸ਼ੈਰਫ ਵੀ ਰੇਸਿਸਟ ਇਹ ਸਿਰਫ ਫੌਕਸ ਨਿਊਜ਼ ਵੱਲੋਂ ਨਾ ਜਿਹੜੀ ਰਿਪਬਲਿਕਨ ਪਾਰਟੀ ਰਾਈਟ ਹੈਂਡ ਵਿੰਗ ਦੀ ਆ ਉਹ ਇੱਕ ਬੜੀ ਵੱਡੀ ਪੋਲੀਟਿਕਲ ਖੇਡ ਆ ਉਹਦੀ ਕਰਦਾਰ ਕੁਛ ਹੀ ਹੁਣ ਇਹ ਵੀਰ ਦਾ ਬਰਦਨ ਲਾਉਆ ਉਹਨੂੰ ਬਰਦਰ ਉਹਨਾਂ ਨੇ ਰੂਮਰ ਫਲਾਤੀ ਠੀਕ ਆ ਉਹ ਵਿਚਾਰੇ ਨੇ ਨਾ ਕੋਈ ਚਲਾਉਣ ਡਿਆ ਨਾ ਕੁਛ ਉਹਨੂੰ ਵੀ ਵਿੱਚ ਰਗੜਦਾ ਜੀ ਇਹ ਸਿਰਫ ਜਿਹੜਾ ਆਪਾਂ ਆਪਣੇ ਤੇ ਦੋਸ਼ ਦੇਨੇ ਆਪਾਂ ਨੂੰ ਸੈਲਫ ਵਿਕਟਿਮਾਈਜ਼ ਕਰਦੇ ਆ ਨਾ ਵੀ ਸਾਡੀ ਕਮਿਊਨਿਟੀ ਨੇ ਸਾਇਚ ਮੁੱਦਾ ਨੋ ਇਹ ਰਾਈਟ ਵਿੰਗ ਮੀਡੀਆ ਨੇ ਮੁੱਦਾ ਠਾਇਆ ਠੀਕ ਆ ਸਿਰਫ ਬੰਦਾ ਸਾਡਾ ਪੋਲੀਟਿਕਲ ਸਕੇਪ ਗੋਡੇ ਚ ਬਣਾਇਆ ਜਾਂ ਰਿਹਾ ਆਪਣੀ ਕਮਿਊਨਿਟੀ ਬੜੇ ਵੱਡੇ ਲੈਵਲ ਤੇ ਟਾਰਗੇਟ ਹੋਣੀ ਤੁਸੀਂ ਚਲਾਉਨੇ ਆ ਆਪਾਂ ਕਿਨਾਂ ਆਪਣੀ ਪਰਸਨਲ ਹਾਈਜੀਨ ਮੈਨ ਕਰੋ ਠੀਕ ਆ ਤੁਸੀਂ ਟਰੱਕ ਤੇ ਜਾਂਦੇ ਆ ਆਪਾਂ ਜੇ ਸਟicker ਚੱਲ ਰਾਂ ਵੀ ਵਿਧੀ ਲਾਈਆਂ ਨਾ ਅਵੇਰ ਹੋ ਕੇ ਚੱਲੋ ਟਾਰਗੇਟ ਆਪਾਂ ਹੋਣਾ ਹੀ ਹੋਣਾ ਜੀ ਦੀ ਬਿਲਕੁਲ ਤੇ ਇਹ ਚੀਜ਼ਾਂ ਜ਼ਰੂਰ ਹੈਗੀਆਂ ਨੇ ਕਿਉਂਕਿ ਇੱਕ ਘਟਨਾ ਤਾਂ ਵਾਪਰ ਜਾਂਦੀ ਹੈ ਜਦੋਂ ਸਾਡੀ ਕਮਿਊਨਿਟੀ ਤੇ ਗੱਲ ਆਉਂਦੀ ਹੈ ਤਾਂ ਫਿਰ ਇਹ ਜਿਹੜੀਆਂ ਚੀਜ਼ਾਂ ਨੇ ਵੱਡੀਆਂ ਹੋ ਜਾਂਦੀਆਂ ਨੇ ਉੱਥੇ ਜਿਹੜੀਆਂ ਵੀਡੀਓ ਦੇਖਣ ਵਾਲੇ ਨੇ ਉਹਨਾਂ ਦੇ ਵੀ ਸਹਿਰਦਤਾ ਕਿਤੇ ਨਾ ਕਿਤੇ ਉਹ ਵੀ ਕਿਤੇ ਨਾ ਕਿਤੇ ਸਮਝਬੂਝ ਦੇ ਨਾਲ ਕੰਮ ਲੈਣ ਕਿ ਕਮੈਂਟ ਕਰਨ ਲੱਗਿਆਂ ਜਾਂ ਕੋਈ ਵੀ ਚੀਜ਼ ਸ਼ੇਅਰ ਕਰਨ ਲੱਗਿਆਂ ਭਾਜੀ ਜੀ ਹਾਂਜੀ ਬਿਲਕੁਲ ਜੀ ਸੋ ਜਿਹੜੀ ਭਾਜੀ ਨੇ ਗੱਲ ਕੀਤੀ ਹੈ ਨਾ ਵੀ ਆਪਣੇ ਜਦੋਂ ਉੱਥੇ ਮੰਨ ਲਓ ਐਕਸੀਡੈਂਟ ਹੋ ਗਿਆ ਇਨਵੈਸਟੀਗੇਸ਼ਨ ਹੋ ਗਈ ਆ ਜੀ ਉਸ ਤੋਂ ਬਾਅਦ ਹਰਨੀਤ ਸਿੰਘ ਤੇ ਹਰਜਿੰਦਰ ਸਿੰਘ ਦੋਵਾਂ ਡਰਾਈਵਰ ਨੂੰ ਇਹ ਕਿਹਾ ਜਾਂਦਾ ਆ ਕਿ ਅਸੀਂ ਟਰੱਕ ਦਾ ਡਾ ਜਿਹੜਾ 5 ਦਿਨ ਲਈ ਬੌਂਡ ਕਰ ਲਿਆ ਸੋ ਫਰਦਰ ਇਨ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਵੀ ਹੋਊਗਾ ਤੁਹਾਨੂੰ ਦੱਸਿਆ ਜਾਏਗਾ ਬਟ ਐਟ ਦ ਮੂਮੈਂਟ ਤੁਸੀਂ ਲੋਕ ਜਾ ਸਕਦੇ ਆ ਪੁਲਿਸ ਨੇ ਖੁਦ ਉਹਨਾਂ ਦੇ ਆਪਣੇ ਵਹੀਕਲ ਦੇ ਉੱਤੇ ਉਹਨਾਂ ਨੂੰ ਪਾਇਲਟ ਟਰੱਕ ਸਟਾਪ ਸੀਗਾ ਮੇਬੀ ਅਰਾਊਂਡ 5 5 10 15 ਮਾਈਲਸ ਹੋਵੇ ਸੋ ਸਮਵੇ ਅਰਾਊਂਡ ਦੇ ਉੱਥੇ ਉਹਨਾਂ ਨੇ ਇਹਨਾਂ ਨੂੰ ਛੱਡਿਆ ਜੀ ਇਹਨਾਂ ਨੇ ਆਪਣੇ ਓਨਰ ਨੂੰ ਕਾਲ ਕੀਤੀ ਆ ਪੀਪਾ ਜੀ ਇਦਾਂ ਸਾਨੂੰ ਪੁਲਿਸ ਵਾਲੇ ਛੱਡ ਗਏ ਆ ਉਹ ਕਹਿੰਦੇ ਤੁਸੀਂ ਜਾ ਸਕਦੇ ਆ ਬਟ ਟਰੱਕ ਟ੍ਰੇਲਰ ਤੁਹਾਡਾ ਬੌਂਡ ਆ ਠੀਕ ਹੈ ਸੋ ਇਹਨਾਂ ਦੇ ਓਨਰ ਨੇ ਇਹ ਗੱਲ ਕਹੀ ਆ ਕਿ ਤੁਸੀਂ ਦੇਖੋ ਲਾਗੇ ਕੋਈ ਮੋਟਲ ਹੈਗਾ ਮੋਟਲ ਲਓ ਇੱਕ ਮੋਟਲ ਵਾਲੀ ਵੀ ਗੱਲ ਕੀਤੀ ਜਾ ਰਹੀ ਸੀਗੀ ਨਾ ਕਿ ਪੁਲਿਸ ਨੇ ਮੋਟਲ ਚ ਇਹਨਾਂ ਨੂੰ ਰੱਖਿਆ ਤੇ ਉੱਥੋਂ ਹੀ ਭੱਜ ਗਏ ਜੀ ਸੋ ਇਹਨਾਂ ਨੇ ਖੁਦ ਮੋਟਲ ਲਿਆ ਹਰਜਿੰਦਰ ਸਿੰਘ ਨੇ ਉੱਥੇ ਪੇ ਕੀਤਾ ਆਪਣੇ ਕੋਲੋਂ ਪਰਸਨਲ ਡੈਬਿਟ ਤੋਂ ਕਿ ਕ੍ਰੈਡਿਟ ਤੋਂ ਬਟ ਹੀ ਪੀਓ ਨੇ ਪਰਸਨਲ ਤੋਂ ਆਪ ਪੇ ਕੀਤਾ ਉਹਨੇ ਠੀਕ ਹੈ ਮੋਟਲ ਚ ਰਹੇ ਆ ਉਦੋਂ ਓਨਰ ਦੀ ਕਾਲ ਆਉਂਦੀ ਆ ਕਿ ਸਹੀ ਠੀਕ ਹੈ ਤੁਸੀਂ ਰਾਤ ਸਵੇਰੇ ਤੁਹਾਨੂੰ ਜਿਹੜੀ ਆ ਮੈਂ ਟਿਕਟਸ ਭੇਜਿਉਂਗਾ ਬਾਈ ਏਅਰ ਤੁਸੀਂ ਵਾਪਿਸ ਘਰੇ ਆ ਜਾਓ ਠੀਕ ਹੈ ਉਦਾਂ ਹੀ ਹੋਇਆ ਸਵੇਰੇ ਉੱਠੇ ਆ ਸਵੇਰੇ ਓਨਰ ਨੇ ਇਹਨਾਂ ਨੂੰ ਟਿਕਟਾਂ ਭੇਜੀਆਂ ਟਿਕਟਾਂ ਮੇਰੇ ਕੋਲ ਹਰੇ ਵੀ ਘਰੇ ਪਈਆਂ ਹਰਨੀਤ ਸਿੰਘ ਦੀਆਂ ਮੈਂ ਰੱਖਿਆ ਹੋਇਆ ਤੇ ਉਹ ਟਿਕਟਾਂ ਤੋਂ ਉਹ ਬਾਈ ਏਅਰ ਭਾਜੀ ਉਤੋਂ ਫ্লাই ਕਰਕੇ ਇਹਨਾਂ ਦੀ ਸਟੇ ਸੀਗੀ ਟੈਕਸਿਸ ਟੈਕਸਿਸ ਤੋਂ ਬਾਅਦ ਸੈਕਰਮੈਟੋ ਇੱਥੇ ਉਤਰਿਆ ਉਤਰ ਕੇ ਆਪੋ ਆਪਣੇ ਘਰ ਨੂੰ ਗਏ ਆ ਜੀ ਰਾਤ ਨੂੰ ਹਾਂਜੀ ਰਾਤ ਨੂੰ ਓਨਰ ਦੀ ਫੇਰ ਕਾਲ ਆਉਂਦੀ ਆ ਕਿ ਸਵੇਰੇ ਤੁਹਾਨੂੰ ਡੀਓਟੀ ਨੇ ਆ ਕੇ ਕੁਐਸਚਨਿੰਗ ਹੋਣੀ ਆ ਵੀ ਮੇਬੀ ਵੀ ਕੋਈ ਇਨਵੈਸਟੀਗੇਸ਼ਨ ਜਾਂ ਡਰਗ ਟੈਸਟ ਕੁਛ ਵੀ ਜੋ ਹੋਇਆ ਉਹ ਤਾਂ ਯਾਰਡ ਚ ਆ ਜਿਓ ਜੀ ਸੋ ਅਗਲੇ ਦਿਨ ਫਿਰ ਇਹ ਦੋਵੇਂ ਜਾਣੇ ਯਾਰਡ ਚ ਜਾਂਦੇ ਆ ਡੀਓਟੀ ਆਉਂਦੀ ਕੈਲੀਫੋਰਨੀਆ ਦੀ ਇਨਵੈਸਟੀਗੇਸ਼ਨ ਕਰਦੀ ਆ ਹਰਨੀ ਹਰਜਿੰਦਰ ਸਿੰਘ ਦਾ ਡਰਗ ਟੈਸਟ ਉਹਨਾਂ ਨੇ ਰਾਈਟ ਵੇ ਲੈ ਲਿਆ ਸੀਗਾ ਕੋ-ਡ라이ਵਰ ਖਰਨੀਤ ਸਿੰਘ ਦਾ ਜਿਹੜਾ ਡਰਗ ਟੈਸਟ ਉਹਨਾਂ ਨੇ ਫਿਰ ਨੈਕਸਟ ਡੇ ਲਿਆ ਜਦੋਂ ਇਹ ਘਰੇ ਆਏ ਆ ਠੀਕ ਹੈ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਫਿਰ ਘਰ ਭੇਜ ਦਿੱਤਾ ਜਾਂਦਾ ਫਿਰ ਘਰੇ ਰਹਿੰਦੇ ਆ ਉਸ ਤੋਂ ਇੱਕ ਕੇ ਦੋ ਦਿਨ ਬਾਅਦ ਸਵੇਰੇ ਅਰਲੀ ਮਾਰਨਿੰਗ ਜਦੋਂ ਇਹਨੂੰ ਫਿਰ ਡਿਟੇਨ ਕੀਤਾ ਜਾਂਦਾ ਪਹਿਲਾਂ ਹਰਜਿੰਦਰ ਸਿੰਘ ਨੂੰ ਸਵੇਰੇ ਘਰੋਂ ਲੈ ਕੇ ਜਾਂਦੇ ਆ ਉਹਦੇ ਜਿਹੜਾ ਕਹਿ ਰਹੇ ਆ ਵੀ ਇਹ ਭੱਜ ਗਏ ਜੀ ਇਹ ਇੰਡੀਆ ਚਲ ਚਲੇ ਸੀਗੇ ਜੋ ਉੱਥੇ ਉਹ ਐਡਰੈਸ ਦੇ ਕੇ ਆਏ ਉਹ ਆਪਣੇ ਐਡਰੈਸ ਦੇ ਉੱਤੇ ਭਾਜੀ ਰਹਿ ਰਹੇ ਆ ਜਿੰਨੇ ਭੱਜਣਾ ਹੁੰਦਾ ਉਹ ਆਪਣੇ ਐਡਰੈਸ ਤੇ ਵਾਪਸ ਨਹੀਂ ਆਉਂਦਾ ਠੀਕ ਆ ਜੀ ਹਰਜਿੰਦਰ ਸਿੰਘ ਨੂੰ ਉਹਦੇ ਘਰੋਂ ਜੋ ਐਡਰੈਸ ਉਹ ਪਿੱਛੇ ਦੇ ਕੇ ਆਏ ਜੋ ਉਹਦੇ ਲਾਇਸੈਂਸ ਤੇ ਐਡਰੈਸ ਆ ਉੱਥੇ ਸੀਗਾ ਉਹ ਘਰੇ ਆ ਕੇ ਉਹਨਾਂ ਨੇ ਡਿਟੇਨ ਕੀਤਾ ਠੀਕ ਆ ਜੀ ਉਹਨੂੰ ਲੈ ਗਏ ਉਸ ਤੋਂ ਬਾਅਦ ਉਸ ਤੋਂ 3 ਦਿਨ ਬਾਅਦ ਹਰਨੀਤ ਸਿੰਘ ਨੂੰ ਕਾਲ ਆਉਂਦੀ ਆ ਆਈਸਲੋਂ ਕਿਉਂਕਿ ਇਹਦੀਆਂ ਉੱਥੇ ਤਰੀਕਾ ਪੈਂਦੀਆਂ ਸੀ ਇਹਨੂੰ ਕਾਲ ਆਉਂਦੀ ਆ ਕਿ ਭਾਈ ਤੂੰ ਇਦਾਂ ਆ ਜਾ ਆਫਿਸ ਆ ਜਾ ਵੀ ਅਸੀਂ ਤੇਰੇ ਕੋਲ ਦੋ ਫਾਰਮ ਸਾਈਨ ਕਰਾਉਣੇ ਆ ਠੀਕ ਹੈ ਜੀ ਉਹਦੀ ਮੈਨੂੰ ਕਾਲ ਆਈ ਹਰਨੀਤ ਦੀ ਕਹਿੰਦਾ ਭਾਜੀ ਮੈਨੂੰ ਇਦਾਂ ਇਦਾਂ ਕਾਲ ਆਈ ਆ ਵੀ ਕਿੱਦਾਂ ਕਰਾਂ ਮੈਂ ਜਾਣਾ ਮੈਂ ਕਿਹਾ ਵੀ ਜਾਣਾ ਪੈਣਾ ਹਨਾ ਵੀ ਇਹ ਤਾਂ ਤੁਸੀਂ ਮਿਸ ਨਹੀਂ ਕਰ ਸਕਦਾ ਜਾਣਾ ਪੈਣਾ ਕੋਈ ਨਹੀਂ ਤੂੰ ਜਾ ਕੋਈ ਗੱਲ ਨਹੀਂ ਜੋ ਲੀਗਲ ਹੋਊਗਾ ਉਦਾਂ ਫਾਈਟ ਕਰਾਂਗੇ ਆਪਾਂ ਕੋਈ ਨਹੀਂ ਤੂੰ ਜਾ ਕੇ ਇਹ ਵਾਰੀ ਉੱਥੇ ਗਿਆ ਆਫਿਸ ਆਫਿਸ ਜਾਂਦੇ ਇਹਨੂੰ ਡਿਟੇਨ ਕਰ ਲਿਆ ਉਹਨਾਂ ਨੇ ਕਰਨੀਤ ਸਿੰਘ ਨੂੰ ਜੀ ਫਿਰ ਲੀਗਲੀ ਜੇ ਉਹਦਾ ਕੇਸ ਇੱਥੇ ਆ ਕਰਨੀਤ ਦਾ ਸਾਰਾ ਕੁਝ ਇੱਥੇ ਹੈ ਨਾ ਪਹਿਲੀ ਗੱਲ ਉਹ ਫੌਲਟ ਜੀ ਨਹੀਂ ਹੈਗਾ ਉਹ ਵਿਕਟਮ ਹੀ ਨਹੀਂ ਹੈਗਾ ਉਹਨੇ ਕੀਤਾ ਹੀ ਕੁਝ ਨਹੀਂ ਆ ਸੋ ਪਹਿਲੀ ਗੱਲ ਉਹਨੂੰ ਡਿਟੇਨ ਕੀਤਾ ਗਿਆ ਪਹਿਲਾਂ ਤੇ ਉਹ ਇਲੀਗਲ ਆ ਹਾਲਾਂਕਿ ਇਹ ਗੱਲ ਫਲਾਈ ਜਾ ਰਹੀ ਨਾ ਇਲੀਗਲ ਹੈ ਇਲੀਗਲ ਹੈ ਇਲੀਗਲ ਕੰਮ ਭਾਜੀ ਇਹਨਾਂ ਦੇ ਨਾਲ ਹੋਏ ਆ ਜੀ ਦੋਵੇਂ ਮੁੰਡੇ ਅੰਡਰ ਪ੍ਰੋਸੈਸ ਆ ਅੰਡਰ ਸਾਈਲਮ ਦਾ ਕੇਸ ਲੱਗਾ ਆ ਫਿਰ ਇਹ ਕਿਹਾ ਜਾ ਰਿਹਾ ਕਿ ਇਹਨਾਂ ਨੇ ਲਾਇਸੈਂਸ ਇਲੈਗਲ ਬੰਦੇ ਲਾਇਸੈਂਸ ਲੈ ਲਿਆ ਇਲੈਗਲ ਬੰਦੇ ਲਾਇਸੈਂਸ ਨਹੀਂ ਲੈ ਸਕਦੇ ਚੱਕ ਲਾ ਨਹੀਂ ਸਕਦੇ ਕੁਝ ਨਹੀਂ ਹੋ ਸਕਦਾ ਸੋ ਦੇ ਵਰ ਅੰਡਰ ਡਿਊ ਪ੍ਰੋਸੈਸ ਠੀਕ ਹੈ ਜੀ ਉਹਨਾਂ ਦੇ ਕੇਸ ਚੱਲਦੇ ਸੀਗੇ ਜੋ ਵੀ ਉਹਨਾਂ ਨੇ ਕੀਤਾ ਅੰਡਰ ਦਾ ਲਾਅ ਕੀਤਾ ਕੁਝ ਵੀ ਉਹਨਾਂ ਨੇ ਅਗੇਂਸਟ ਦਾ ਲਾਅ ਨਹੀਂ ਕੀਤਾ ਫਿਰ ਦੋਹਾਂ ਜਾਣਿਆਂ ਦਾ ਭਾਜੀ ਐਨੇ ਸਾਲ ਹੋ ਗਏ ਰਹਿੰਦੇ ਦੋਹਾਂ ਨੂੰ ਕੋਈ ਕ੍ਰਿਮੀਨਲ ਰੈਕਡ ਨਹੀਂ ਆ ਕੋਈ ਟਿਕਟ ਨਹੀਂ ਆ ਕੋਈ ਵੈਂਡਲਾਈਜ਼ਮ ਦਾ ਕੋਈ ਕੇਸ ਹੀ ਨਹੀਂ ਆ ਉਹਨਾਂ ਬੰਦਿਆਂ ਦੇ ਉੱਤੇ ਤੇ ਉਹਨਾਂ ਬੰਦਿਆਂ ਨੂੰ ਰਾਤੋਂ ਰਾਤ ਇੱਕ ਸੈਨੇਟਰ ਆਉਂਦਾ ਆ ਜੋ ਕਿ ਆਪਣੇ ਆਪ ਨੂੰ ਲੀਗਲ ਕਹਿੰਦਾ ਹੈ ਨਾ ਵੀ ਇਹਨਾਂ ਨੂੰ ਇਲੀਗਲ ਕਹਿੰਦਾ ਆ ਉਹ ਬੰਦਾ ਆ ਕੇ ਟੈਗ ਦੇ ਕੇ ਜਾਂਦਾ ਉਹਦੇ ਹੋਮ ਟਾਊਨ ਉਹਦੇ ਆ ਆਪਣੇ ਲੋਕਾਂ ਦੇ ਵਿੱਚ ਆ ਕੇ ਟੈਗ ਉਹਨੂੰ ਥੱਗ ਦਾ ਦੇਖ ਜਾਂਦਾ ਆ ਵੀ ਉਹ ਥੱਗ ਆ ਭਾਜੀ ਉਹ ਕਿੱਥੋਂ ਥੱਗ ਆ ਕੀ ਥੱਗ ਆ ਉਹ ਦੱਸੋ ਕੀ ਕੀਤਾ ਉਹਨੇ ਇਹਨਾਂ ਦੀ ਕਮਿਊਨਿਟੀ ਨੂੰ ਅਸੀਂ ਸਰਵ ਕਰ ਰਹੇ ਆ ਅਸੀਂ ਅੱਜ ਰੋਕ ਜੀਏ ਨਾ ਤੇ ਇਹਨਾਂ ਦੇ ਸਾਰੇ ਸਟੋਰ ਖਾਲੀ ਹੋ ਜਾਣੇ ਆ ਅਸੀਂ ਟਰੱਕ ਰਿਆਂ ਸੀ ਇਹਨਾਂ ਨੂੰ ਸਰਵ ਕਰ ਰਹੇ ਆ ਅਸੀਂ ਭਾਜੀ ਕਿਹੜਾ ਸਮਾਨ ਇੰਡੀਆ ਲੈ ਕੇ ਜਾ ਰਹੇ ਆ ਸਾਨੂੰ ਥੱਗ ਦੱਸ ਕੇ ਇਹਨਾਂ ਨੇ ਹਨਾ ਵੀ ਸਾਡੀ ਕਮਿਊਨਿਟੀ ਤੇ ਦਾਗ ਲਾ ਰਹੇ ਆ ਠੀਕ ਆ ਜੀ ਜਦੋਂ ਪਹਿਲੇ ਦਿਨ ਭਾਜੀ ਉਹ ਬੰਦੇ ਦੋਵੇਂ ਕਸਟਡੀ 'ਚ ਆ ਉਹ ਲੀਗਲ ਆਪਣੀ ਫਾਈਟ ਕਰ ਰਹੇ ਆ ਮੈਨੂੰ ਸਮਝ ਨਹੀਂ ਆਉਂਦੀ ਕਿ ਉਹ ਲੋਕੀ ਉਹ ਦੋਵੇਂ ਮੁੰਡੇ ਕਿੱਦਾਂ ਗਲਤ ਕਿੱਦਾਂ ਹੋ ਗਏ ਸਾਡੀ ਕਮਿਊਨਿਟੀ ਕਿੱਦਾਂ ਰੂਮਰ ਫਲਾ ਰਹੀ ਆ ਕਿ ਉਹ ਭੱਜ ਗਏ ਉਹ ਇੰਡੀਆ ਚਲੇ ਸੀਗੇ ਹਾਲਾਂਕਿ ਭਾਜੀ ਕਿਸੇ ਨੂੰ ਇਹ ਵੀ ਨਹੀਂ ਪਤਾ ਕਿ ਇਹਨਾਂ ਦੋਹਾਂ ਦੇ ਲਾਸਟ ਨੇਮ ਦੇ ਵਿੱਚ ਸਿੰਘ ਵੀ ਲੱਗਦਾ ਕਿ ਨਹੀਂ ਲੱਗਦਾ ਸਿਰਫ ਉਹਨਾਂ ਨੂੰ ਫਰਸਟ ਨੇਮ ਹੀ ਸਭ ਦੇ ਪਤਾ ਹਨਾ ਸੋ ਕਹਿਣ ਦਾ ਭਾਵ ਇਹ ਆ ਕਿ ਹੁਣ ਵੀ ਲੋਕੀ ਹਜੇ ਵੀ ਨਹੀਂ ਮੁੜਦੇ ਹਜੇ ਵੀ ਵਿਊ ਲੈਣ ਦੇ ਮਾਰੇ ਕਦੇ ਇਹਨਾਂ ਨੂੰ ਭਰਾ ਬਣਾ ਦਿੰਦੇ ਆ ਫਿਰ ਅੱਜ ਹੁਣ ਕੱਲ ਦੀ ਖਬਰ ਆ ਜਿਹੜੇ ਹੁਣੋ ਪਾਜੀ ਉਹ ਮੁੰਡੇ ਤਿੰਨ ਜਣੇ ਮਰੇ ਆ ਠੀਕ ਆ ਜੀ ਉਹਨਾਂ ਦੀ ਗੱਡੀ ਦੇ ਵਿੱਚ ਹੁਣ ਸ਼ਰਾਬ ਦੀਆਂ ਬੋਤਲਾਂ ਲੱਭੀਆਂ ਨੇ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀਗੀ ਇਕ ਜਿਹੜਾ ਲਵ ਟ੍ਰੈਕ ਸਟਾਪ ਦੇ ਭਾਜੀ ਲਵ ਟ੍ਰੈਕ ਸਟਾਪ ਤੇ ਗੋਰੇ ਨੇ ਇੰਟੈਂਸ਼ਨਲੀ ਬੰਦਾ ਮਾਰਤਾ ਮਸਲੇਮ ਸੀਗਾ ਉਹ ਮੈਂ ਥੋੜੀ ਜੀ ਇੱਕ ਬੇਨਤੀ ਕਰਦੇ ਚੱਲਾਂ ਚਲੋ ਤੁਹਾਡੀ ਤਾਂ ਬੁੱਧੀ ਬੜੀ ਵੱਡੀ ਹੈਗੀ ਮੇਰੀ ਬੁੱਧੀ ਬੜੀ ਛੋਟੀ ਹੈ ਮੈਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਵਿਚਰਦੇ ਇੱਕ ਚੀਜ਼ ਆਪਾਂ ਸਵੇਦਨਾ ਜ਼ਰੂਰ ਪ੍ਰਗਟ ਕਰੀਏ ਕਿ ਜਿਹੜੇ ਤਿੰਨ ਜੀ ਚਲੇ ਗਏ ਆ ਰਾਈਟ ਦੁਨੀਆ ਤੋਂ ਰੁਕਸਤ ਹੋ ਗਏ ਇਸ ਤਰ੍ਹਾਂ ਜਾਣਾ ਵੀ ਜਿਹੜਾ ਵਾਜਬ ਨਹੀਂ ਹੈਗਾ ਸਾਡੀ ਪਰਿਵਾਰ ਦੇ ਨਾਲ ਵੀ ਹਮਦਰਦੀ ਕਿਸ ਤਰ੍ਹਾਂ ਕਿਤੇ ਚਾਹੀਦੀ ਹੈ ਕਿ ਪਰਿਵਾਰ ਦੇ ਭਾਜੀ ਇੱਕ ਚੀਜ਼ ਮੈਨੂੰ ਸਮਝਾਓ ਕਿ ਕੋਈ ਇਦਾਂ ਦੇ ਤਰੀਕਾ ਵੀ ਲੱਭਿਆ ਜਾ ਸਕਦਾ ਕਿ ਪਰਿਵਾਰ ਦੇ ਕੋਲੋਂ ਕੋਈ ਤੁਹਾਡੇ ਅਰਗੇ ਸਿਹਰਦ ਬੰਦੇ ਜਿਹੜਾ ਆ ਕੋਈ ਫੋਰਗੇਟ ਕਰ ਦੇਣ ਕੋਈ ਮਾਫੀ ਉਹਨਾਂ ਦੇ ਕੋਲੋਂ ਕੀਤੀ ਜਾ ਕੇ ਹਾਂ ਵੀ ਤੁਹਾਡੇ ਬੰਦੇ ਗਏ ਹੈਗੇ ਆ ਸਾਨੂੰ ਇਸ ਚੀਜ਼ ਕਿਉਂਕਿ ਸਾਡੇ ਜਿਹੜੇ ਗੁਰੂ ਸਾਹਿਬਾਨ ਆ ਉਹਨਾਂ ਦਾ ਇਹੀ ਸਾਨੂੰ ਸੰਦੇਸ਼ ਹੈਗਾ ਨਾ ਕਿ ਮਾਨਵਕੀ ਜਾਤ ਸਭੇ ਇੱਕੇ ਪਹਿਚਾਨ ਉਹ ਅਸੀਂ ਇਸ ਝੰਡੜ ਦੇ ਵਿੱਚ ਪੈਂਦੇ ਨਹੀਂ ਸਾਡੇ ਲਈ ਸਾਰੇ ਸਾਨੂੰ ਗੁਰੂ ਸਾਹਿਬ ਨੇ ਬਰਾਬਰਤਾ ਦਾ ਸੰਦੇਸ਼ ਦਿੱਤਾ ਹੈ ਕਿਉਂ ਨਾ ਇਕਜੁੱਟ ਹੋ ਕੇ ਜੇਕਰ ਕੋਈ ਵੱਡੇ ਬੰਦੇ ਅੱਗੇ ਲਾ ਕੇ ਉਸ ਕਮਿਊਨਿਟੀ ਦੇ ਨਾਲ ਆਪਾਂ ਥੋੜਾ ਜਿਹਾ ਰਾਬਤਾ ਕਾਇਮ ਕਰੀਏ ਤਾਂ ਜੋ ਉਹਨਾਂ ਨੂੰ ਇਹ ਵੀ ਨਾ ਹੋਵੇ ਕਿ ਅਸੀਂ ਧਿਰਬੰਦ ਜਾ ਆਪਾਂ ਇੱਕ ਪਾਸੇ ਧਿਰ ਨਾ ਬਣੀਏ ਕਿ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਅੱਗੇ ਵਧਿਆ ਜਾ ਸਕੇ ਇਹ ਇੱਕ ਆਪਣਾ ਜਦਾਂ ਆਪਾਂ ਪੰਜਾਬੀ ਤੇ ਸਿੱਖ ਦੀ ਇੱਕ ਸੋਚ ਰਹਿੰਦੀ ਹਮੇਸ਼ਾ ਵੀ ਆਪਣੇ ਜਦੋਂ ਲੜਾਈਆਂ ਵੀ ਹੁੰਦੀਆਂ तकरीबन ਮੋਸਟਲੀ ਆਪਾਂ ਜਿਹੜੀਆਂ ਨੇ ਸੋਲਵ ਕਰ ਲਈ ਨੇ ਬੈਠ ਕੇ ਸਿਆਣੇ ਬੰਦੇ ਪੈ ਕੇ ਸੋਲਵ ਕਰ ਲੈਂਦੇ ਆ ਬਟ ਇਹ ਜਿਹੜੀ ਚੀਜ਼ ਆ ਨਾ ਇਹ ਖਾਸ ਕਰਕੇ ਡਿਫਰੈਂਟ ਕਮਿਊਨਿਟੀ ਆ ਉਹਨਾਂ ਦੀ ਡਿਫਰੈਂਟ ਬੈਕਗ੍ਰਾਉਂਡ ਆ ਇਹ ਬੈਕ ਫਾਇਰ ਵੀ ਕਰ ਸਕਦੀ ਆ ਸੋ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ ਕਿ ਕੱਲ ਜਦੋਂ ਅਸੀਂ ਉੱਥੇ ਗੱਲ ਕਰ ਰਹੇ ਸੀ ਨਾ ਤੇ ਇਹ ਵਿਚਾਰ ਆਇਆ ਸੀਗਾ ਕਿ ਆਪਾਂ ਉਹਨਾਂ ਦੀ ਫੈਮਿਲੀ ਨੂੰ ਇਦਾਂ ਕਰੀਏ ਤੇ ਉੱਥੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਮੌਨਟੇਨਾ ਦੇ ਵਿੱਚ ਉਹਨਾਂ ਵਕੀਲ ਕਿਸੇ ਦਾ ਕੇਸ ਲੜ ਰਿਹਾ ਵਾ ਆਪਣੇ ਪੰਜਾਬੀ ਬੰਦੇ ਕੋਲ ਕੋਈ ਉੱਥੇ ਟਰੱਕ ਦੇ ਥੱਲੇ ਆ ਕੇ ਕੋਈ ਕਿਸੇ ਦਾ ਜੀ ਮਰ ਗਿਆ ਫੈਮਿਲੀ ਦਾ ਉਹ ਇੱਥੋਂ ਤੱਕ ਕਹਿ ਰਹੇ ਆ ਕਿ ਅਸੀਂ ਇੰਸ਼ੋਰੈਂਸ ਨੂੰ ਵੀ ਨਹੀਂ ਕਲੇਮ ਕਰਨਾ ਅਸੀਂ ਕੇਸ ਲੜਨਾ ਸੋ ਇਸ ਕਰਕੇ ਹਾਂ ਇਹ ਚੀਜ਼ ਟਰਾਈ ਕਰਨੀ ਚਾਹੀਦੀ ਹੈ ਯੈਸ ਫॉर श्योर ਕਰਨੀ ਚਾਹੀਦੀ ਹੈ ਬਟ ਇਹ ਇੱਕ ਤਰੀਕਾ ਵਾ ਹਣਾ ਇਹਦਾ ਇੱਕ ਤਰੀਕਾ ਵਾ ਕਰਨ ਦਾ ਆਪਾਂ ਇਦਾਂ ਨਹੀਂ ਜਾ ਸਕਦੇ ਕਈ ਵਾਰੀ ਅਗਲਾ ਬੰਦਾ ਫੈਂਸੀ ਫੀਲ ਕਰ ਲੈਣ ਟੈਂਪਰਿੰਗ ਵੀ ਹੁੰਦੀ ਹੈ ਹਣਾ ਵਿਟਨੈਸ ਟੈਂਪਰਿੰਗ ਵੀ ਹੁੰਦੀ ਹੈ ਇਹਦਾ ਤਰੀਕਾ ਸਹੀ ਇਹ ਆ ਕਿ ਜਿਹੜੀਆਂ ਕੋਈ ਉਥੋਂ ਦੀਆਂ ਲੋਕਲ ਅਥਾਰਟिटीज ਆ ਨਾ ਉਹਨਾਂ ਦੇ ਨਾਲ ਗੱਲ ਕਰ ਜੀ ਵੀ ਕਮਿਊਨਿਟੀ ਐਸ ਆਪਣੀਆਂ ਕੰਡੋਲੈਂਸ ਸਪੇ ਦੇਣਾ ਚਾਹੁੰਦੀ ਆ ਇਸ ਫੈਮਿਲੀ ਓਕੇ ਐਕਸੈਪਟਿੰਗ ਥੈਟ ਹਣਾ ਇੱਕ ਤਰੀਕਾ ਵਾ ਇਹਦਾ ਜੇ ਉਹ ਕਹਿੰਦੇ ਕਿ ਹਾਂ ਠੀਕ ਆ ਜੀ ਉਹਨਾਂ ਦੇ ਜ਼ਖਮ ਦੇ ਉੱਤੇ ਮਲਮ ਲੱਗਦੀ ਹੈ ਤੇ ਲਾਉਣੀ ਚਾਹੀਦੀ ਆ ਤੇ ਮੈਨੂੰ ਪਤਾ ਵੀ ਅਸੀਂ ਤਤ ਪਰ ਹੋਵਾਂਗੇ ਕੰਮ ਕਰਨ ਵਾਸਤੇ ਬਟ ਇਹ ਡਬਲ ਐਜ ਇਹਨਾਂ ਵੇ ਕੱਲ ਨੂੰ ਟੈਂਪਰਿੰਗ ਵਿਦ ਵਿਟਨੈਸ ਵਾਲਾ ਚੱਕਰ ਪੈ ਜੇ ਸੋ ਇਟ ਹੈਸ ਟੂ ਬੀ ਡੈਲਟ ਵਿਦ ਵੈਰੀ ਵੈਰੀ ਕੌਂਸ਼ੀਅਸ ਯਾਰ ਜੀ ਬਿਲਕੁਲ ਜੀ ਔਰ ਇਹ ਇਹ ਸਿੱਖਣ ਦੀ ਸਾਨੂੰ ਦਰਸ਼ਕੋ ਕੀ ਲੋੜ ਹੈਗੀ ਹੈ ਸਾਡੇ ਟਰੱਕ ਵਾਲੇ ਵੀਰ ਇੱਥੇ ਜਿਹੜੀ ਪੰਜਾਬੀ ਕਮਿਊਨਿਟੀ ਉਹ ਵੱਡੇ ਪੱਧਰ ਤੇ ਟਰੱਕ ਡਰਾਈਵਰ ਨੇ ਵੱਡੀਆਂ ਵੱਡੀਆਂ ਟਰਾਂਸਪੋਰਟ ਹੈਗੀਆਂ ਨੇ ਹੁਣ ਅਸੀਂ ਸਿੱਖਣਾ ਕੀ ਹੈਗਾ ਇੱਥੋਂ ਅਸੀਂ ਸਿੱਖ ਤਾਂ ਇਹ ਲਈਏ ਬਾਈ ਤਿੰਨ ਤਿੰਨ ਘੰਟੇ ਅਸੀਂ ਫਿਲਮ ਵੇਂਦੇ ਰਹਿਨੇ ਆ ਸਟੀਅਰਿੰਗ ਤੇ ਬੈ ਕੇ ਫਿਰ ਸਭ ਤੋਂ ਵੱਡੀ ਚੀਜ਼ ਵੀਡੀਓ ਕਾਲ ਕਰਦੇ ਰਹੀਨੇ ਹੈਗੇ ਆ ਜਾਂ ਫਿਰ ਰੂਲ ਫਾਲੋ ਨਹੀਂ ਕਰਦੇ ਅਮਰੀਕਾ ਕੈਨੇਡਾ ਆਸਟ੍ਰੇਲੀਆ ਇੰਗਲੈਂਡ ਜਿਹੜੇ ਸਾਡੇ ਵੀਰ ਜਿੰਨੇ ਵੀ ਟਰੱਕ ਚਲਾਉਂਦੇ ਹੈਗੇ ਨੇ ਇੱਥੇ ਭਾਈ ਰੂਲ ਸਾਰਿਆਂ ਦੇ ਲਈ ਬਰਾਬਰ ਹੈ ਚਾਹੇ ਉਹ ਅਮੀਰ ਹੈ ਤੇ ਚਾਹੇ ਉਹ ਗਰੀਬ ਹੈ ਇਹ ਭਾਰਤਾਂਗੂ ਨਹੀਂ ਕਹਿੰਦੇ ਕਿ ਮੋਮਦੀ ਮੋਮ ਦੇ ਨੱਕਰਗਾ ਜਿੱਦ ਨੂੰ ਮਰਜ਼ੀ ਕਾਨੂੰਨ ਨੂੰ ਮਰੋਲ ਦੋ ਇੱਥੇ ਇਦਾਂ ਦਾ ਨਹੀਂ ਹੈਗਾ ਇਸ ਕਰਕੇ ਤੁਹਾਨੂੰ ਦੋਵੇਂ ਹੱਥ ਜੋੜ ਕੇ ਭਰਾਏ ਪੰਜਾਬ ਟੀਵੀ ਦੇ ਆਧਾਰੇ ਵੱਲੋਂ ਵੀ ਬੇਨਤੀ ਹੈ ਔਰ ਜਿੰਨੇ ਵੀ ਭਰਾ ਇੱਥੇ ਖੜੇ ਹੈਗੇ ਨੇ ਸਾਰਿਆਂ ਵੱਲੋਂ ਬੇਨਤੀ ਇਹੀ ਹੈ ਕਿ ਤੂੰ ਸਿੱਖੀਏ ਕਿਉਂਕਿ ਤੁਹਾਡੇ ਪਰਿਵਾਰ ਨੇ ਪਿੱਛੇ ਤੁਹਾਨੂੰ ਤੋੜਦੇ ਹੈਗੇ ਨੇ ਰੋਟੀਆਂ ਦੇ ਡੱਬੇ ਬੰਨ ਕੇ ਔਰ ਆਸ ਹੁੰਦੀ ਹੈ ਕਿ ਤੁਸੀਂ ਢੀੜਾ ਲਾ ਕੇ 10 12 15 ਦਿਨਾਂ ਬਾਅਦ ਕਰ ਪਰਤਣਾ ਹੈ ਪਰ ਉਹ ਜਿਹੜੀ ਆਸ ਨੂੰ ਪੂਰਾ ਕਰੀਏ ਕਿਤੇ ਇਹੋ ਜੀਆਂ ਚੀਜ਼ਾਂ ਦੇ ਵਿੱਚ ਨਾ ਫਸ ਜਾਈਏ ਰੂਲ ਐਂਡ ਰੈਗੂਲੇਸ਼ਨ ਦੇ ਵਿੱਚ ਤਾਂ ਜੋ ਸਾਨੂੰ ਤੁਹਾਨੂੰ ਵੀ ਕਿਤਨਾ ਕਿਤੇ ਦਿੱਕਤ ਆ ਸਕਦੀ ਹੈ ਤੁਹਾਡੇ ਪਰਿਵਾਰ ਨੂੰ ਤਾਂ ਦਿੱਕਤ ਆਉਣੀ ਹੋਣੀ ਹੈ ਔਰ ਖਾਸ ਕਰਕੇ ਕਮਿਊਨਿਟੀ ਨੂੰ ਜਦੋਂ ਆਪਾਂ ਵਿਦੇਸ਼ਾਂ ਦੇ ਵਿੱਚ ਬੈਠੇ ਆ ਗਿਆ ਤਾਂ ਕਮਿਊਨਿਟੀ ਨੂੰ ਵੇਸ ਦਾ ਖਮਿਆਜਾ ਜਿਹੜਾ ਹੈ ਉਹ ਵੱਡਾ ਭੁਗਤਣਾ ਪੈਂਦਾ ਹੈਗਾ ਕੈਮਰਾ ਪਰਸਨ ਸੁਖਦੇਵ ਦੇ ਨਾਲ ਅਮਨ ਚੰਦ ਪ੍ਰਾਈਮ ਪੰਜਾਬ ਟੀਵੀ ਲੈਥਰੋ